ਡਿਪਾਰਟਮੈਂਟ ਤੇ, ਵਿਭਾਗ ਤੇ, ਇਲਾਕੇ ਤੇ, ਮਾਤਾ ਪਿਤਾ ਤੇ, ਪਰਿਵਾਰਾਂ ਤੇ ਲੱਗ ਜਾਂਦਾ ਜਿਹੜਾ ਧੋ ਨਹੀਂ ਹੁੰਦਾ।
ਜੀ।
ਦੇਖੋ, ਇੱਕ ਮਹਿਲਾ ਕਾਂਸਟੇਬਲ
ਜੀ।
ਅਗਰ ਦੇਖਿਆ ਜਾਵੇ, ਆਪਾਂ ਇਮਾਨਦਾਰੀ ਦੇ ਨਾਲ, ਸੋਢੀ ਸਾਹਿਬ ਉਸ ਦਿਨ ਵੀ ਗੱਲ ਕੀਤੀ ਸੀ, ਜੇ ਇਮਾਨਦਾਰੀ ਦੇ ਨਾਲ ਆਪਾਂ ਜਿੰਨੀ ਕੁ ਉਹਨਾਂ ਦੀ ਸੈਲਰੀ ਹੁੰਦੀ ਹੈ, ਜਿੰਨੇ ਕੁ ਉਹਨਾਂ ਦੇ ਖਰਚੇ ਹੁੰਦੇ ਆ, ਡਿਊਟੀ ਦੇ ਦੌਰਾਨ ਵੀ ਉਹਨਾਂ ਦੇ ਖਰਚੇ ਹੁੰਦੇ ਆ ਕਿ ਜਿਹੜਾ ਕਾਂਸਟੇਬਲ ਹੁੰਦਾ ਕਿਤੇ ਇੱਧਰ ਉੱਧਰ ਜਾਣਾ, ਉਹ ਜੇਬ ਚੋਂ ਖਰਚਾ ਕਰਨਾ ਪੈਂਦਾ ਜੀ ਉਹਨਾਂ ਨੂੰ।
ਜੀ।
ਉਹਦੇ ਦੌਰਾਨ ਕਿੰਨਾ ਕੁ ਤੁਸੀਂ ਕਮਾਈ ਕਰਕੇ ਕਿੰਨੀ ਕੁ ਤੁਸੀਂ ਜ਼ਮੀਨ ਜਾਇਦਾਦ ਬਣਾ ਲੂੰਗੇ, ਤੁਸੀਂ ਕਿੰਨਾ ਕੁ ਬੈਂਕ ਬੈਲੈਂਸ ਬਣਾ ਲੂੰਗੇ, ਇਹ ਆਪਾਂ ਸੋਚ ਸਕਦੇ ਹਾਂ ਜੀ।
ਸਹੀ ਗੱਲ ਹੈ।
ਲੇਕਿਨ ਦੂਜੀ ਨਾਲ ਗੱਲ ਅਸੀਂ ਇਹ ਕਰਦੇ ਹਾਂ, ਜਿਵੇਂ ਮਾਨ ਸਾਹਿਬ ਨੇ ਦੇਖੋ ਵਧੀਆ ਬਿਆਨ ਦਿੱਤਾ ਵੀ ਦੇਖੋ ਇਹਦੀ ਤਾਂ ਜਿਹੜੀ ਪ੍ਰਾਪਰਟੀ ਜ਼ਬਤ ਹੋਣੀ ਆ, ਬੁਲਡੋਜ਼ਰ ਚੱਲਣਾ, ਚਲੋ ਉਹ ਤਾਂ ਹੈ ਹੀ ਹੈ, ਬਾਕੀ ਜਿਹੜੇ ਇਹਦੇ ਨਾਲ ਲਿੰਕਡ ਲੋਕ ਹੈ ਜੀ, ਜਿਨ੍ਹਾਂ ਨੇ ਪੈਰ ਪੈਰ ਤੇ ਇਹਦਾ ਸਾਥ ਦਿੱਤਾ ਹੈ ਜੀ, ਚਾਹੇ ਉਹ ਰਾਜਨੀਤਿਕ ਲੋਕ ਹੋਣ, ਚਾਹੇ ਉਹ ਕਿਸੇ ਵਿਭਾਗ ਨਾਲ ਜੁੜੇ ਹੋਏ ਅਫਸਰ ਹੋਣ ਜੀ।
ਜੀ। ਜੀ ਜੀ।
ਦੇਖੋ ਇਹ ਖੁਦ ਖੁਲਾਸੇ ਕਰ ਰਹੀ ਹੈ ਜੀ। ਜਦੋਂ ਜਾਂਚ ਕੀਤੀ ਗਈ ਜਾਂ ਜਦੋਂ ਜਿਵੇਂ ਪੁਲਿਸ ਆਪਣੀ ਪੁੱਛਗਿੱਛ ਕਰਦੀ ਹੈ, ਪੁੱਛਗਿੱਛ ਦੇ ਦੌਰਾਨ ਉਹ ਸਿੱਧੀ ਕਹਿ ਰਹੀ ਹੈ ਵੀ ਮੇਰੀ ਤਾਂ IPS ਅਧਿਕਾਰੀਆਂ ਨਾਲ ਗੱਲਬਾਤ ਹੈ ਜੀ।
ਜੀ, ਸਹੀ ਗੱਲ ਹੈ।
ਦੇਖੋ ਸੋਢੀ ਸਾਹਿਬ, ਇੱਕ ਕਾਂਸਟੇਬਲ ਦੂਜੀ ਡਿਸਟ੍ਰਿਕਟ ਚੋਂ ਦੂਜੀ ਡਿਸਟ੍ਰਿਕਟ ਦੇ ਵਿੱਚ ਡਿਊਟੀ ਵੀ ਲਵਾਉਣੀ ਹੈ ਤਾਂ ਉਹ ਸਾਨੂੰ ਨਹੀਂ ਜੀ ਲੱਗਦਾ ਕੋਈ ਆਸਾਨ ਹੋਊਗਾ ਜੀ।
ਜੀ ਜੀ।
ਲੇਕਿਨ ਜਿਹੜੇ ਲੋਕਾਂ ਦੀ ਜਿਹੜੇ ਬਦਲੀਆਂ ਕਰਦੇ ਆ ਜਾਂ ਜਿਹੜੇ ਅਫਸਰ ਹੁੰਦੇ ਆ, ਜਦੋਂ ਉਹਨਾਂ ਦੇ ਨਾਲ ਸਿੱਧੇ ਲਿੰਕ ਹੋ ਜਾਂਦੇ ਆ, ਮੈਡਮ ਦਾ ਜ਼ਿਲ੍ਹਾ ਕਿਹੜਾ, ਡਿਊਟੀ ਕਿੱਥੇ ਕਰ ਰਹੀ ਹੈ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ ਸੀ, ਜਿਹੜੀ ਉੱਪਰਲੀ ਮੇਨ ਚੈਨ ਹੈ, ਮੇਨ ਚੈਨ ਦੀ ਕੱਲੀ ਕੱਲੀ ਕੜੀ ਨੂੰ ਬਾਹਰ ਕੱਢ ਕੇ, ਕੱਲੀ ਕੱਲੀ ਕੜੀ ਨੂੰ ਉਹ ਕਰਕੇ ਚੈਨ ਨੂੰ ਦੁਬਾਰੇ ਇੱਕ ਫਿੱਟ ਤਰੀਕੇ ਨਾਲ ਉਹਨੂੰ ਸੈੱਟ ਕਰਨਾ, ਜਿੱਥੇ ਉਹਨਾਂ ਦੀਆਂ ਜਗ੍ਹਾਵਾਂ ਉੱਥੇ ਪਹੁੰਚਾਉਣਾ। ਕਹਿਣ ਦਾ ਮਤਲਬ ਹੈ ਜੇਲ੍ਹਾਂ 'ਚ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰਨੀਆਂ, ਬੁਲਡੋਜ਼ਰ ਚਲਾਉਣਾ, ਇੱਕ ਵੀ ਬੰਦਾ ਅਗਰ ਇੱਕ ਪਲ ਵਾਸਤੇ ਵੀ ਲਿੰਕਡ ਹੈ ਤਾਂ ਉਹਨਾਂ ਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ ਜੀ।
ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਨਾ ਉੱਥੇ ਕਪੂਰਥਲਾ ਦੇ ਵਿੱਚ ਇੱਕ ਰੈਲੀ ਹੋਈ ਸੀ ਪ੍ਰਤਾਪ ਸਿੰਘ ਬਾਜਵਾ ਦੀ, ਜਿਨ੍ਹਾਂ ਨੇ ਭਗਵੰਤ ਮਾਨ ਤੇ ਬਹੁਤ ਜ਼ਿਆਦਾ ਤੰਜ ਕਸੇ ਇਸੇ ਮੁੱਦੇ ਲੈ ਕੇ ਵੀ ਹੁਣ ਦੇਖਣਾ ਇਹ ਹੈ ਕਿ ਵੀ ਉਹ ਅਫਸਰ ਕਦੋਂ ਸਾਹਮਣੇ ਆਣਗੇ। ਤਾਂ ਭਗਵੰਤ ਮਾਨ ਨੇ ਜਿਹੜਾ ਐਕਸ ਫੈਕਟਰ ਲਿਖਿਆ, ਉਹਨਾਂ ਨੇ ਕਿਹਾ ਵੀ ਮੈਂ ਆਪਣੇ ਵਿਰੋਧੀਆਂ ਨੂੰ ਜਵਾਬ ਦੇਣਾ, ਮੈਂ ਕੰਮ ਕਰਕੇ ਦਿਖਾਣਾ, ਮੈਂ ਪੰਜਾਬ ਦੇ 3.5 ਕਰੋੜ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ CM ਬਣਾਇਆ, ਮੈਂ ਉਹਨਾਂ ਨੂੰ ਲਿਆ ਕੇ ਦਿਖਾਵਾਂਗਾ ਵੀ ਕਿਹੜੇ ਕਿਹੜੇ ਅਫਸਰ ਨੇ, ਚਾਹੇ ਕਹਿੰਦੇ ਮੇਰਾ ਕੋਈ ਮੰਤਰੀ ਵੀ ਇਨਵੋਲਵ ਹੋਇਆ, ਮੈਂ ਉਹ ਵੀ ਨਹੀਂ ਬਖਸ਼ਾਂਗਾ।
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਇੱਕ ਉਹ CM ਹੈ ਜੀ, ਉਹਨਾਂ ਨੇ ਪੂਰੇ ਪੰਜਾਬ ਦੀ ਸੋਚਣੀ ਹੈ।
ਜੀ।
ਉਹਨੇ ਇਹ ਤਾਂ ਹੈ ਨਹੀਂ ਵੀ ਹਰਪ੍ਰੀਤ ਸੋਢੀ ਮੇਰੇ ਬਾਰੇ ਬੋਲ ਰਿਹਾ ਮੈਂ ਉਹਦੀ ਸੁਣ ਲਵਾਂ, ਸੰਜੀਵ ਸ਼ਰਮਾ ਮੇਰੇ ਬਾਰੇ ਬੋਲ ਰਿਹਾ ਮੈਂ ਉਹਦੀ ਸੁਣ ਲਵਾਂ, ਵਿਜੇ ਗੜੰਗ ਮੇਰੇ ਬਾਰੇ ਬੋਲ ਰਿਹਾ ਮੈਂ ਉਹਦੀ ਸੁਣ ਲਵਾਂ। ਉਹ ਸਾਡੀਆਂ ਸੁਣਨ ਨੂੰ ਥੋੜ੍ਹਾ ਬੈਠਾ ਜੀ ਉਹ ਤੰਜਬਾਜ਼ੀਆਂ।
ਜੀ ਜੀ।
ਉਹਨਾਂ ਨੇ ਕੰਮ ਕਰਨਾ। ਦੇਖੋ ਕੋਈ ਵੀ ਚੀਜ਼ ਨੂੰ, ਕਿਸੇ ਨੂੰ ਵੀ ਮੈਟਰ ਨੂੰ ਸੋਲਵ ਕਰਨਾ ਹੋਵੇ ਤਾਂ ਬਹੁਤ ਵੱਡਾ ਮੈਟਰ ਹੈ ਕਿ ਛੋਟਾ ਜਿਹਾ ਵੀ ਮੈਟਰ ਤੁਸੀਂ ਨਾਰਮਲ ਫੈਮਿਲੀ 'ਚ ਸੋਲਵ ਕਰਨਾ ਹੋਵੇ ਉਹਨੂੰ ਵੀ ਟਾਈਮ ਲੱਗਦਾ ਹੈ ਜੀ।
ਜੀ।
ਇਹ ਤਾਂ ਹੈ ਨਹੀਂ ਵੀ ਜਾਦੂ ਦੀ ਛੜੀ ਆ ਵੀ ਨਾਂ ਲਏਗੀ ਮੈਡਮ, ਉਹ ਚੱਕ ਚੱਕ ਕੇ ਫੜ ਫੜ ਕੇ ਉਹਦੇ ਬੁਲਡੋਜ਼ਰ ਚਲਾਈ ਗਈ, ਏਦਾਂ ਨਹੀਂ ਜੀ ਹੁੰਦਾ।
ਜੀ ਜੀ।
ਸਮਾਂ ਲੱਗੂਗਾ, ਲੇਕਿਨ ਬੇਸ਼ੱਕ ਸਮਾਂ ਲੱਗ ਜਾਵੇ, ਲੇਕਿਨ ਇਨਸਾਫ ਜਾਂ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਸਮਾਂ ਚਾਹੇ 15 ਦਿਨ, ਮਹੀਨਾ, 20 ਦਿਨ, ਜੋ ਸਰਕਾਰ ਨੂੰ ਚਾਹੀਦਾ, ਜੋ ਵਿਭਾਗਾਂ ਨੂੰ ਚਾਹੀਦਾ, ਉਹ ਸਮੇਂ ਦੀ ਜ਼ਰੂਰਤ ਆ, ਲੋਕ ਦੇਣਗੇ ਤੇ ਲੋਕ ਦੇ ਵੀ ਰਹੇ ਆ। ਇੱਕਾ ਦੁੱਕਾ ਹੁੰਦੇ ਆ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਲੱਤਾਂ ਖਿੱਚਣ ਵਾਲੇ ਹੁੰਦੇ ਆ, ਜਿਹਨਾਂ ਨੂੰ ਕੰਮ ਕਰਨੇ ਪਸੰਦ ਨਹੀਂ ਹੁੰਦੇ ਸਰਕਾਰਾਂ ਦੇ।
ਸ਼ਰਮਾ ਜੀ, ਵਿਰੋਧੀਆਂ ਵੱਲੋਂ ਵੀ ਸਵਾਲ ਕੀਤੇ ਗਏ ਨੇ ਵੀ ਇੱਕ 50 ਲੱਖ ਰੁਪਏ ਦੀ ਘੜੀ ਹੈ, ਬਹੁਤ ਮਹਿੰਗੀ, ਉਹ ਯਾਨੀ ਪਾਣੀ ਇੱਕ ਕਾਂਸਟੇਬਲ ਲਈ ਬੜੀ ਔਖੀ ਹੈ, ਤੇ ਉਹ 30-30 ਹਜ਼ਾਰ ਦੀਆਂ ਐਨਕਾਂ, 50 ਲੱਖ ਰੁਪਏ ਦੀ ਘੜੀ ਉਹਦੇ ਵਾਸਤੇ ਆਮ ਸ਼ੌਂਕ ਸੀ। ਥਾਰ ਗੱਡੀ ਤੋਂ ਇਲਾਵਾ ਪੰਜ ਗੱਡੀਆਂ ਉਹਦੀਆਂ ਹੋਰ ਸੀ, BMW ਜੋ ਕਿ ਬਹੁਤ ਮਹਿੰਗੀ ਹੋ ਗਈ। ਤਾਂ ਉਹਨਾਂ ਨੇ ਮੰਗ ਕੀਤੀ ਹੈ ਵੀ ਸਾਨੂੰ ਪੰਜਾਬ ਪੁਲਿਸ ਤੇ ਆਸ ਨਹੀਂ ਹੈ ਵੀ ਇਹ ਜਾਂਚ ਹੋਏਗੀ। ਉਹਨਾਂ ਨੇ ਕਿਹਾ ਵੀ ਸਾਨੂੰ NIA ਦੀ ਇਨਵੈਸਟੀਗੇਸ਼ਨ ਚਾਹੀਦੀ ਹੈ ਵੀ ਇਹ ਪੰਜਾਬ ਤੋਂ ਬਾਹਰ ਜਾਂਚ ਜਾਵੇ। ਤਾਂ ਉਸ ਤੇ ਹਰਪਾਲ ਚੀਮਾ ਦਾ ਇੱਕ ਬੜਾ ਵਧੀਆ ਬਿਆਨ ਆਇਆ ਸ਼ਰਮਾ ਜੀ। ਹਰਪਾਲ ਚੀਮਾ ਜੀ ਨੇ ਕਿਹਾ ਵੀ ਜਿਸ ਨੇ ਫੜਿਆ ਉਹ ਵੀ IPS ਅਫਸਰ ਹੈ। ਔਰ ਮੈਂ ਤੁਹਾਨੂੰ ਦੱਸ ਦੇਣਾ, ਅਪਡੇਟ ਦੇਣਾ, ਜਿਸ IPS ਅਫਸਰ ਨੇ ਫੜਿਆ ਉਹ ਡਾਕਟਰ ਸਾਹਿਬ ਦਾ ਬਹੁਤ ਕਰੀਬੀ ਦੋਸਤ ਹੈ, ਡਾਕਟਰ ਸਾਹਿਬ ਦੇ ਨਾਲ ਦੇ ਪਿੰਡ ਦਾ ਹੈ। ਮੇਰੀ ਕੱਲ੍ਹ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ। ਜੇਕਰ IPS ਉਹਦੇ ਨਾਲ ਮਿਲਿਆ ਹੁੰਦੇ, ਮੰਨਦੇ ਆ ਕੁਝ ਮਿਲੇ ਹੋਣਗੇ, ਪਰ ਕੁਝ ਇਮਾਨਦਾਰ ਵੀ ਹੈਗੇ, ਜਿਹਨੇ ਫੜਿਆ ਉਹ ਇਮਾਨਦਾਰ ਸੀਗਾ ਇਹਦਾ ਮਤਲਬ।
ਨਹੀਂ, ਸੋਢੀ ਸਾਹਿਬ ਦੇਖੋ, ਜਿਨ੍ਹਾਂ ਨੇ ਫੜਿਆ ਉਹਨਾਂ ਨੂੰ ਤਾਂ ਦਾਦ ਦੇਣੀ ਪਊਗੀ, ਸ਼ਲਾਘਾਯੋਗ ਕਦਮ ਉਹਨਾਂ ਵੱਲੋਂ।
ਜੀ ਜੀ ਨਹੀਂ, ਉਹਨਾਂ ਦੇ ਉੱਪਰ ਹੀ ਸਵਾਲ ਉੱਠ ਰਹੇ ਆ ਨਾ ਸ਼ਰਮਾ ਜੀ, ਉਹਨਾਂ ਉੱਪਰ ਹੀ ਸਵਾਲ ਉੱਠ ਰਹੇ ਆ।
ਦੇਖੋ ਡਾਕਟਰ ਸਾਹਿਬ,
ਕਹਿੰਦੇ ਵੀ ਕੀ ਪਤਾ ਕਿਲੋ ਫੜੀ ਗਈ ਹੋਵੇ ਪਾਤੀ 17 ਗ੍ਰਾਮ ਬਚਾਉਣ ਲਈ। ਦੇਖੋ, ਉਹ IPS ਤੇ ਵੀ ਸਵਾਲ ਉੱਠ ਰਿਹਾ ਜਿਹਨੇ ਫੜਿਆ।
ਨਹੀਂ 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 ਸੋਢੀ ਸਾਹਿਬ ਦੇਖੋ, ਇਹ ਜਿਹੜੇ ਸਵਾਲ ਚੱਕਣੇ ਵਾਲੇ ਉਹਨਾਂ ਨੂੰ ਚੱਕਣ ਤੋਂ ਤਾਂ ਚੱਕਣਗੇ ਜੀ।
ਜੀ।
ਜਦੋਂ ਕਿਲੋ ਚਿੱਟਾ ਲੈ ਕੇ ਨਿਕਲ ਗਈ ਸੀ, ਜਦ ਨਹੀਂ ਕਿਸੇ ਨੇ ਸਵਾਲ ਚੁੱਕੇ।
ਹਾਂ ਜੀ।
ਸਵਾਲ ਚੁੱਕਣ ਵਾਲੇ ਚੁੱਕਣਗੇ, ਲੇਕਿਨ ਜੋ ਗਰਾਊਂਡ ਜ਼ੀਰੋ ਤੇ ਜੋ ਚੀਜ਼ ਹੋਈ ਹੈ, ਜਿਸ ਅਫਸਰ ਨੇ ਵੀ ਹੱਥ ਪਾਇਆ, ਜਿਵੇਂ ਡਾਕਟਰ ਸਾਹਿਬ ਨੇ, ਪੁਰਾਣਾ ਅਧਿਕਾਰੀ ਹੁੰਦਾ ਜਾਂ ਕੋਈ ਇਦਾਂ ਅਧਿਕਾਰੀ ਹੁੰਦਾ, ਸ਼ਾਇਦ ਹੱਥ ਨਾ ਪਾਉਂਦਾ, ਨਾ ਹੀ ਇਹ ਕੇਸ ਨੂੰ ਹੱਥ ਪਾ ਰਿਹਾ ਸੀ।
ਜੀ
ਹਾਂ, ਉਹ ਉਹਨਾਂ ਦੀ ਸ਼ਲਾਘਾਯੋਗ ਕਦਮ ਹੈ ਜਿਨ੍ਹਾਂ ਨੇ ਵੀ ਇਹ ਹੱਥ ਪਾਇਆ, ਜਿਨ੍ਹਾਂ ਨੇ ਵੀ ਇਸ ਕੇਸ ਨੂੰ ਲੋਕਾਂ ਤੱਕ ਲੈ ਕੇ ਆਂਦਾ, ਉਸ ਨੂੰ ਅੰਦਰ ਕਰਾਉਣ ਦੇ ਵਿੱਚ ਜਿਹੜੀ ਹੈ ਪੂਰਾ ਉਹਨਾਂ ਨੇ ਆਪਣਾ ਰੋਲ ਨਿਭਾਇਆ। ਹਾਲਾਂਕਿ ਡਿਊਟੀ ਦਾ ਜਿਹੜਾ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਜੋ ਸਾਨੂੰ ਅਸੀਂ ਸਲੂਟ ਕਰਦੇ ਹਾਂ, ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਇਦਾਂ ਦੀ ਸਿੱਖਿਆ ਦਿੱਤੀ ਜੀ। ਲੇਕਿਨ ਕਿਤੇ ਨਾ ਕਿਤੇ ਸਾਰੇ ਲੋਕ ਇਦਾਂ ਦੇ ਨਹੀਂ ਜੀ ਹੁੰਦੇ। ਅਗਰ ਸਾਰੇ ਇਦਾਂ ਦੇ ਹੁੰਦੇ ਤਾਂ ਹੋ ਸਕਦਾ ਸਾਨੂੰ ਨਹੀਂ ਸੀ ਵੀ ਉਹ ਆਪਣੀ ਮਰਜ਼ੀ ਦੇ ਨਾਲ ਬਦਲੀ ਕਰਾ ਕੇ ਕਿਤੇ ਵੀ ਰਹਿ ਸਕਦੀ ਸੀ। ਹਾਂ, ਕੁਝ ਕੁ ਹੁੰਦੇ ਆ ਜਿਹੜੇ ਵੱਡੇ ਅਫਸਰ ਮਿਲ ਜਾਂਦੇ ਆ ਜਾਂ ਵੱਡੇ ਇਦਾਂ ਦੇ ਲੋਕ ਹੁੰਦੇ ਆ ਮਿਲ ਜਾਂਦੇ ਆ ਵੀ ਜਿਨ੍ਹਾਂ ਨੇ ਉਹ ਅਦਲੀਆਂ ਬਦਲੀਆਂ ਕਰਨੀਆਂ ਹੁੰਦੀਆਂ। ਉਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਹੁੰਦੇ ਆ, ਕੁਝ ਹੁੰਦੇ ਆ ਜਿਨ੍ਹਾਂ ਨੇ ਉਹ ਕਹਾਣੀ ਖਰਾਬ ਕਰਤੀ, ਉਹ ਮਰਜ਼ੀ ਦੇ ਨਾਲ ਚੱਲੀ ਗਈ, ਇਸੇ ਕਰਕੇ ਉਹ ਹੱਥ ਨਹੀਂ ਸੀ ਆ ਰਹੀ।
ਜੀ। ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਅਮਨਦੀਪ ਕੌਰ ਦਾ ਰਿਮਾਂਡ ਦੂਸਰੇ ਦਿਨ ਦਾ ਖਤਮ ਹੋ ਰਿਹਾ ਔਰ ਜਿਹੜੇ IPS ਦੇ ਵੱਲੋਂ ਉਹਨੂੰ ਕਾਬੂ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਬਿਆਨ ਆਇਆ ਕਿ ਅਸੀਂ ਅੱਜ ਸ਼ਾਮ ਨੂੰ ਹੀ ਕੋਰਟ ਦੇ ਵਿੱਚ ਰਿਮਾਂਡ ਵਧਾਉਣ ਦੀ ਗੱਲ ਕਰਾਂਗੇ, ਕਿਉਂਕਿ ਰਿਮਾਂਡ ਦੇ ਵਿੱਚ ਉਹਨਾਂ ਨੇ ਕਈ ਅਧਿਕਾਰੀ ਦੇ ਨਾਮ ਲੈ ਲਏ ਨੇ, ਪਰ ਅਸੀਂ ਜਨਤਕ ਨਹੀਂ ਕਰਾਂਗੇ, ਅਸੀਂ ਜਨਤਕ ਕਰਾਂਗੇ ਭਗਵੰਤ ਮਾਨ ਜੀ ਨੂੰ ਸਿੱਧਾ।
ਨਹੀਂ, ਬਿਲਕੁਲ ਬਿਲਕੁਲ। ਦੇਖੋ, ਉਹਨਾਂ ਦੀ ਜਿਹੜੀ ਡਿਊਟੀ ਬਣਦੀ ਹੈ, ਉਹਨਾਂ ਦੇ ਫਰਜ਼ ਦੇ ਅਕੋਰਡਿੰਗ ਜੋ ਉਹਨਾਂ ਦਾ ਪ੍ਰੋਟੋਕੋਲ ਆ, ਪਰਫਾਰਮਾ, ਉਹਦੇ ਵਿੱਚ ਚੱਲਣਗੇ ਜੀ। ਕੋਈ ਜ਼ਰੂਰੀ ਨਹੀਂ ਹੈ ਵੀ ਜਨਤਕ ਹੋਣੀ ਚਾਹੀਦੀ। ਜਨਤਕ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਐਂਡ ਦੇ ਵਿੱਚ। ਕੋਈ ਜ਼ਰੂਰੀ ਥੋੜਾ ਵੀ ਪਲ ਪਲ ਦੀ ਜਿਹੜੀ ਇਹ ਲੋਕਾਂ ਦੇ ਅੱਗੇ ਸੀਕ੍ਰੇਟ ਲਿਆ ਕੇ ਰੱਖੋ। ਬਹੁਤ ਸੀਕ੍ਰੇਟ ਹੁੰਦੇ ਆ, ਜਦੋਂ ਕਿਸੇ ਕੰਮ ਨੂੰ ਸੋਲਵ ਕਰਨਾ ਹੁੰਦਾ, ਉਹ ਵਿਭਾਗਾਂ ਦੇ ਜਿਹੜੇ ਅਧਿਕਾਰੀ ਹੁੰਦੇ ਆ, ਉਹਨਾਂ ਨੂੰ ਬਹੁਤ ਸੀਕ੍ਰੇਟ ਰੱਖਣਾ ਪੈਂਦਾ ਜੀ। ਇਸੀ ਕਰਕੇ ਜਿਹੜੇ ਮਿਸ਼ਨ ਕਿਤੇ ਨਾ ਕਿਤੇ ਕਾਮਯਾਬ ਹੁੰਦੇ ਆ। ਜੇ ਉਹ ਸੀਕ੍ਰੇਟ ਨਹੀਂ ਰੱਖਣਗੇ, ਲੋਕਾਂ ਦੇ ਅੱਗੇ ਜਨਤਕ ਕਰਨਗੇ। ਸਾਡਾ ਮਤਲਬ ਇਹ ਹੈ ਵੀ ਜਨਤਕ ਹੋਣ ਦੀ ਜ਼ਰੂਰਤ ਨਹੀਂ, ਲੋਕਾਂ ਦੇ ਅੱਗੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਨਤਕ ਹੋਣ ਦੀ ਜ਼ਰੂਰਤ ਹੈ ਜੀ।
ਕਿਉਂਕਿ ਸ਼ਰਮਾ, ਮੈਂ ਤਾਂ ਇੱਕ ਅਪਡੇਟ ਹੋਰ ਦੇ ਦੇਣਾ, 2 ਦਿਨ ਦੇ ਰਿਮਾਂਡ ਦੇ ਵਿੱਚ ਦੋ ਐਸਐਸਪੀ, ਇੱਕ ਡੀਐਸ ਆਪ ਪਾਰਟੀ ਦੇ ਵਿਧਾਇਕਾਂ ਦਾ ਨਾਂ ਆ ਗਿਆ, ਤਾਂ ਇਹ ਸਵਾਲ ਉੱਠ ਰਹੇ ਆ। ਉਹ ਡਰਦੇ ਨੇ ਵੀ ਅਸੀਂ ਸਿੱਧਾ ਭਗਵੰਤ ਮਾਨ ਨੂੰ ਇਨਕੁਆਇਰੀ ਦਾਂਗੇ ਤਾਂ ਕਿ ਸਾਡੀ ਜਾਨ ਨੂੰ ਕੋਈ ਖਤਰਾ ਨਾ ਹੋਵੇ।
ਬਿਲਕੁਲ ਸੋਢੀ ਸਾਹਿਬ, ਦੇਖੋ, ਇਹ ਇੱਕ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਉਹਦੀ ਸਪੋਰਟ ਤੋਂ ਬਿਨਾਂ ਇਹ ਕੰਮ ਨਹੀਂ ਚੱਲਦਾ, ਵੱਡੇ ਅਫਸਰਾਂ ਦੇ ਬਿਨਾਂ ਇਹ ਕੰਮ ਨਹੀਂ ਚੱਲਦਾ। ਇਹ ਪੂਰੀ ਚੈਨ, ਜਿਹਨੂੰ ਆਪਾਂ ਚੈਨ ਵੀ ਨਹੀਂ ਕਹਿ ਸਕਦੇ, ਇਹਨੂੰ ਪੂਰਾ ਗੈਂਗ ਕਹਿ ਸਕਦੇ ਹਾਂ ਜੀ।
ਜੀ ਸ਼ਰਮਾ ਜੀ, ਇੱਕ ਮਿੰਟ ਹੋਲਡ ਕਰੋ, ਇਹ ਮਾਲਵਿੰਦਰ ਜੀ ਆ ਗਏ ਨੇ। ਇਹ ਕਦੇ ਕਦੇ ਕੱਟਿਓ ਨਾ।
ਜੀ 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 ਜੀ।
ਹੈਲੋ, ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ, ਤੁਹਾਨੂੰ ਪਤਾ ਕੀ ਲਾਈਵ ਚੱਲ ਰਿਹਾ ਹੈ?
ਨਾ ਜੀ ਨਾ, ਮੈਂ ਤਾਂ ਖੇਤ ਬੈਠੇ ਤੇ ਜੀ ਇੱਥੇ ਦੇਖਦੇ।
ਮਾਲਵਿੰਦਰ ਜੀ, ਜਿਹੜੀ ਉਹ ਕੁੜੀ ਫੜੀ ਕਾਂਸਟੇਬਲ, ਭਗਵੰਤ ਮਾਨ ਦਾ ਬਿਆਨ ਆ ਗਿਆ ਹੈ, ਕਹਿੰਦੇ ਹੁਣ ਉਹਦੀ ਕੋਠੀ ਤੇ ਵੀ ਜਲਦੀ ਬੁਲਡੋਜ਼ਰ ਚੱਲੇਗਾ।
ਦੇਖੋ ਜੀ, ਇਹ ਚੱਲਣਾ ਜ਼ਰੂਰੀ ਆ, ਫਿਰ ਇਹਦੇ ਵਿੱਚ ਤਾਂ ਫਿਰ ਕੁਝ ਬਾਕੀ ਨਹੀਂ ਰਿਹਾ ਹੈਗਾ। ਐ ਨਹੀਂ ਪਤਾ, ਮੈਂ ਇੱਕ ਦੇਖੀ ਦੀ ਤੜਕੇ ਖਬਰ ਤੇ ਉਹਦੇ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹਿਣਗੇ ਜੇ ਉਹਦੇ ਕਹਿੰਦੇ ਵੀ ਫੋਨ ਆਈ ਫੋਨ ਜੇ ਲੌਕ ਖੁੱਲਦੇ ਨੇ।
50 ਲੱਖ ਰੁਪਏ ਦੀ ਘੜੀ ਹੈ ਜੀ ਉਹਦੀ।
ਦੇਖੋ ਜੀ, ਕੋਈ ਵੀ ਗੱਲ ਆ, ਉਹ ਸਿਆਣੇ ਕਹਿੰਦੇ ਨੇ ਵੱਡੀਆਂ ਮੱਛੀਆਂ ਤਾਂ ਕਿਸੇ ਨੇ ਦੂਰ ਨੇ, ਜੇ ਵੱਡੀਆਂ ਮੱਛੀਆਂ ਫੜ ਲਈਆਂ, ਛੋਟੀਆਂ ਮੱਛੀਆਂ ਤਾਂ ਜਦੋਂ ਛੱਪੜ 'ਚੋਂ ਪਾਣੀ ਨਿਕਲ ਗਿਆ ਆਪੇ ਸੁੱਕ ਜਾਣਗੀਆਂ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ 2 ਦਿਨ ਦਾ ਰਿਮਾਂਡ ਅੱਜ ਖਤਮ ਹੋ ਰਿਹਾ, ਪਰ ਰਿਮਾਂਡ ਦੇ ਵਿੱਚ ਦੋ ਐਸਐਸਪੀ, ਇੱਕ ਡੀਐਸਪੀ ਔਰ ਦੋ ਆਪ ਪਾਰਟੀ ਦੇ ਵਿਧਾਇਕਾਂ ਦਾ ਨਾਮ ਆ ਗਿਆ ਹੈ। ਤਾਂ ਭਗਵੰਤ ਮਾਨ ਜੀ ਨੇ ਕਿਹਾ ਅਗਰ ਸਾਡੀ ਪਾਰਟੀ ਦਾ ਕੋਈ ਵਿਧਾਇਕ ਹੋਇਆ, ਮੈਂ ਬਖਸ਼ਾਂਗਾ ਨਹੀਂ, ਸਭ ਏਦਾਂ ਹੀ ਲਿਆ ਕੇ ਆਵਾਂਗਾ ਸਾਹਮਣੇ।
ਦੇਖੋ ਜੀ, ਸਹੀ ਗੱਲ ਆ, ਜੇ ਅਸਲ ਤਾਂ ਆਪਾਂ ਮਤਲਬ ਲੋਕਾਂ ਨਾਲ ਵਾਅਦਾ ਕਰਿਆ ਨਸ਼ਾ ਖਤਮ ਕਰਨ ਦਾ, ਫਿਰ ਚਾਹੇ ਆਪਦਾ ਚਾਹੇ ਬਗਾਨਾ, ਫਿਰ ਤਾਂ ਚਿੱਟਾ ਹੋਣਾ ਚਾਹੀਦਾ ਇਹ ਗੱਲ ਵਿੱਚ ਵੀ ਦੇਖ ਕੇ। ਤੇ ਜੇ ਇਹ ਨਸ਼ੇ ਖਤਮ ਕਰਨ ਦੇ ਵਿੱਚ ਭਗਵੰਤ ਮਾਨ ਸਰਕਾਰ ਇਸੇ ਨਜ਼ਰੀਏ ਨਾਲ ਦੇਖੂਗੀ ਤਾਂ ਉਹ ਦਿਨ ਦੂਰ ਨਹੀਂ ਜਿਹੜੇ ਦਿਨ ਨਸ਼ੇ ਦਾ ਜਿਹੜਾ ਠੱਲ ਪਾਈ ਜਾਊਗੀ। ਜੋ ਵੱਡੀਆਂ ਚੀਜ਼ਾਂ ਨੇ ਦੇਖਣ ਵਾਲੀਆਂ, ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ, ਛੋਟੀਆਂ ਤਾਂ ਆਪਦੇ ਆਪੇ ਹਟ ਜਾਂਦੀਆਂ ਨੇ।
ਮੈਂ ਸ਼ਰਮਾ ਜੀ ਕੋਲ ਤੁਹਾਡੀ ਗੱਲ ਦਾ ਜਵਾਬ ਲੈਣਾ, ਲਾਈਨ ਤੇ ਰਹੋ। ਸ਼ਰਮਾ ਜੀ, ਸੁਣ ਰਹੇ ਹੋ?
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਬਿਲਕੁਲ ਮਾਲਵਿੰਦਰ ਜੀ ਨੇ ਬਹੁਤ ਵਧੀਆ ਕਿਹਾ ਵੀ ਦੇਖੋ ਜਦੋਂ ਵੱਡੀਆਂ ਮੱਛੀਆਂ ਜਦੋਂ ਹੱਥ 'ਚ ਆ ਗਈਆਂ, ਫਿਰ ਜਿਹੜੀਆਂ ਛੋਟੀਆਂ ਮੱਛੀਆਂ ਉਹ ਉਹਨਾਂ ਦੀ ਹਿੰਮਤ ਨਹੀਂ ਜੀ ਪਊਗੀ, ਚਾਹੇ ਉਹ ਵੱਡੀ ਮੱਛੀ ਰਾਜਨੀਤਿਕ ਹੋਵੇ, ਚਾਹੇ ਵੱਡੀ ਮੱਛੀ ਕਿਸੇ ਵਿਭਾਗ ਨਾਲ ਜੁੜੀ ਵੀ ਹੋਵੇ ਜੀ। ਇਹ ਵੱਡੀਆਂ ਮੱਛੀਆਂ ਬਚ ਜਾਂਦੀਆਂ ਜੀ, ਫਸ ਜਾਂਦੇ ਆਮ ਲੋਕ। ਲੇਕਿਨ ਇਸ ਮੈਟਰ ਦੇ ਵਿੱਚ ਇਹਨੂੰ ਅਸੀਂ ਵੱਡੀ ਮੱਛੀ ਕਹਿ ਸਕਦੇ ਹਾਂ, ਲੇਕਿਨ ਇਸ ਤੋਂ ਵੀ ਉੱਪਰ ਜਿਹੜੀਆਂ ਵੱਡੀਆਂ ਮੱਛੀਆਂ, ਜਿਵੇਂ ਮੈਂ ਕਿਹਾ ਵੀ ਇਹ ਪੁਲਿਸ ਅਫਸਰ ਨਹੀਂ ਹੈਗੇ, ਇਹ ਲੋਕ ਸਰਕਾਰੀ ਵਿਭਾਗਾਂ 'ਚ ਨਹੀਂ ਹੈਗੇ, ਇਹ ਤਾਂ ਇੱਕ ਗੈਂਗ ਬਣਾਇਆ ਹੋਇਆ ਜੀ ਇਹਨਾਂ ਨੇ।
ਜੀ।
ਇਹ ਤਾਂ ਇੱਕ ਸਿਰਫ ਨੌਕਰੀ ਕਰ ਰਹੇ ਆ ਜੀ, ਲੋਕਾਂ ਦੇ ਟੈਕਸਾਂ ਦਾ ਪੈਸੇ ਦੀ ਤਨਖਾਹ ਲੈ ਰਹੇ ਆ, ਉਲਟਾ ਇਹ ਗੈਂਗ ਚਲਾ ਰਹੇ ਆ। ਇਹ ਕੋਈ ਅਫਸਰ ਉਫਸਰ ਨਹੀਂ ਜੀ, ਇਹ ਤਾਂ ਗੈਂਗ ਹੈ ਨਾ, ਤਾਂ ਗੈਂਗ ਵਾਰ ਦੇ ਵਿੱਚ ਇਹਨਾਂ ਦਾ ਨਾਂ ਸ਼ਾਮਲ ਹੋਣਾ ਚਾਹੀਦਾ। ਇਹ ਪੂਰਾ ਗੈਂਗ ਚਲਾ ਕੇ ਨੀਚੋਂ ਤੋਂ ਲੈ ਕੇ ਉੱਪਰ ਤੱਕ ਕਿਤੇ ਨਾ ਕਿਤੇ ਚੈਨ ਚੱਲਦੀ ਹੈ, ਤਦ ਜਾ ਕੇ ਇਹਨਾਂ ਘਟਨਾ ਜਿਹੜੀਆਂ ਇਹ ਵਾਰਦਾਤਾਂ ਇਹਨਾਂ ਨੂੰ ਅੰਜਾਮ ਦਿੱਤਾ ਜਾਂਦਾ ਜੀ।
ਸ਼ਰਮਾ ਜੀ, ਤੁਹਾਨੂੰ ਕੀ ਲੱਗਦਾ ਹੈ ਭਗਵੰਤ ਮਾਨ ਜੀ ਕਾਰਵਾਈ ਕਰਨਗੇ ਜਿਹੜੇ ਅਫਸਰਾਂ ਨਾਮ ਸਾਹਮਣੇ ਆਣਗੇ? ਸਹੀ ਦੱਸਿਓ, ਸਹੀ ਦੱਸਿਓ।
ਬਿਲਕੁਲ ਸੋਢੀ ਸਾਹਿਬ, ਕਾਰਵਾਈ ਹੋਊਗੀ ਜੀ। ਅਗਰ ਕਾਰਵਾਈ ਨਾ ਹੋਣੀ ਹੁੰਦੀ ਤਾਂ ਹੁਣ ਨੂੰ ਇਹ ਕਿਤੇ ਨਾ ਕਿਤੇ ਠੰਡਾ ਹੁੰਦਾ ਜਾਣਾ ਸੀਗਾ ਕੰਮ। ਦੇਖੋ, ਜਿਹੜਾ ਅੱਜ ਪਲ ਪਲ ਦੀ ਨਿਊਜ਼ ਮਿਲ ਜਾਂਦੀ ਹੈ, ਉਹਦੇ ਅਕੋਰਡਿੰਗ ਅਗਰ ਦੇਖਿਆ ਜਾਵੇ, ਮਾਨ ਸਾਹਿਬ ਬਿਲਕੁਲ ਉਹਨਾਂ ਨੇ ਸਹੀ ਕਿਹਾ, ਸਹੀ ਕਿਹਾ ਵੀ, ਸਹੀ ਕਰਦੇ ਵੀ ਤੇ ਕਰਨਗੇ ਵੀ। ਲੇਕਿਨ ਜਿਨ੍ਹਾਂ ਨੇ ਲੱਤਾਂ ਖਿੱਚਣੀਆਂ ਉਹ ਖਿੱਚੀ ਜਾਣ, ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਦੁੱਧ ਤੋਂ ਦੁੱਧ, ਪਾਣੀ ਦਾ ਪਾਣੀ ਸਾਨੂੰ ਲੱਗਦਾ ਮਾਨ ਸਾਹਿਬ ਕਰਨਗੇ, ਕਿਉਂਕਿ ਮਾਨ ਸਾਹਿਬ ਜੋ ਕਹਿੰਦੇ ਉਹ ਕਰਦੇ ਆ। ਹਾਂ, ਕਿਤੇ ਨਾ ਕਿਤੇ ਕੋਈ ਏਦਾਂ ਦੀ ਗੱਲਬਾਤ ਹੋ ਜਾਂਦੀ ਵੀ ਜਿਹੜੀ ਸੱਜੇ ਖੱਬੇ ਹੋਣਾ ਪੈ ਜਾਂਦਾ, ਬਿਆਨਬਾਜ਼ੀ ਹੋ ਜਾਂਦੀ ਹੈ, ਜਾਂ ਕੁਝ ਅਫਸਰ ਨਹੀਂ ਕਰਨਾ ਚਾਹੁੰਦੇ ਜਾਂ ਅੱਗੇ ਅਧਿਕਾਰੀ ਨਹੀਂ ਕਰਨਾ ਚਾਹੁੰਦੇ, ਨਹੀਂ ਲੇਕਿਨ ਉਹ ਤੋਂ ਅਣਜਾਣ ਹੁੰਦੇ, ਏਦਾਂ ਦੀ ਕੋਈ ਨਾ ਕੋਈ ਗੱਲਬਾਤ ਹੋ ਜਾਵੇ ਤਾਂ ਅਲੱਗ ਗੱਲ ਹੈ। ਲੇਕਿਨ ਇਸ ਮੈਟਰ ਦੇ ਵਿੱਚ ਸਾਨੂੰ ਨਹੀਂ ਲੱਗਦਾ ਏਦਾਂ ਕੁਝ ਹੋਊਗਾ ਜੀ।
ਮਾਲਵਿੰਦਰ ਜੀ ਕੋਲ ਜਵਾਬ ਲੈਂਦੇ ਹਾਂ। ਮਾਲਵਿੰਦਰ ਜੀ, ਤੁਹਾਨੂੰ ਕੀ ਲੱਗਦਾ ਵੀ ਭਗਵੰਤ ਮਾਨ ਜੀ ਕਾਰਵਾਈ ਕਰਨਗੇ ਜਾਂ ਨਹੀਂ?
ਦੇਖੋ, ਜੇ ਤਾਂ ਜਿਹੜੇ ਨਜ਼ਰੀਏ ਨਾਲ ਚੱਲ ਰਹੇ ਨੇ ਫਿਰ ਤਾਂ ਜ਼ਰੂਰ ਕਰਨਗੇ। ਜਿਵੇਂ ਹੁਣ ਮੈਂ ਦੇਖਿਆ ਸੀ ਵਿਜੇ ਪ੍ਰਤਾਪ ਸਿੰਘ ਨੇ ਵੀ ਚੈਲੰਜ ਕਰਿਆ ਸੀ ਭਗਵੰਤ ਮਾਨ ਸਰਕਾਰ ਨੂੰ, ਇਹਨਾਂ ਦੀ ਬੰਦਾ ਉਹ ਅੰਮ੍ਰਿਤਸਰ ਤੋਂ ਚੁਣਿਆ ਹੋਇਆ, ਪਰ ਉਹ ਕਹਿੰਦਾ ਵੀ 6 ਮਹੀਨੇ ਜ਼ਰੂਰ ਲੱਗ ਜਾਣਗੇ, ਜਿਹੜੇ ਜਿਵੇਂ ਮੁਨਸ਼ੀ ਨੇ, SHO ਨੇ, ਸਭ ਦੀਆਂ ਇੱਕ ਨਾਲ ਇੱਕ ਦੂਜੇ ਦੀਆਂ ਕੜੀਆਂ ਜੁੜਦੀਆਂ ਨੇ, ਪਰ ਟਾਈਮ ਜ਼ਰੂਰ ਲੱਗੂਗਾ।
ਜੀ ਜੀ ਜੀ।
ਪਰ ਇਹ ਗੱਲ ਕਹਿ ਰਿਹਾ ਸੀ ਵੀ ਜਿਹੜੇ ਵੀ ਮਾੜੇ ਬੰਦੇ ਖਾ ਰਹੇ ਨੇ ਜਾਂ ਪੋਸਤ ਖਾ ਰਹੇ ਨੇ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਜੀ ਵੀ ਜਿਹੜਾ ਪੋਸਤ ਦੀ ਆ ਭੁੱਕੀ ਦਾ, ਉਹ ਕੁਛ ਟਾਈਮ ਲਈ, ਸਾਲ ਲਈ, 2 ਸਾਲ ਲਈ ਉਹਦਾ ਐਗਰੀਮੈਂਟ, ਜਿਵੇਂ ਸ਼ਰਾਬ ਦੇ ਨੇ, ਉਹਨਾਂ ਦੇ ਵਿੱਚ ਇਹ ਕੱਢ ਕੇ ਦੇਖਣਾ ਚਾਹੀਦਾ ਵੀ ਚਿੱਟੇ ਨਾਲ ਕਿੰਨੇ ਮਰੇ ਨੇ। ਜੇ ਅਸੀਂ ਭੁੱਕੀ ਦੇ ਠੇਕੇ, ਪੋਸਤ ਦੇ ਠੇਕੇ ਕਰਦੇ ਆ, ਬਜਾ ਤਾਂ ਨਹੀਂ ਸਕਦੇ ਚਲੋ, ਪਰ ਉਹਦੇ ਵਿੱਚ ਸਰਵਾ ਕੱਢਣਾ ਜਾਣਾ ਜ਼ਰੂਰ ਚਾਹੀਦਾ ਵੀ ਚਿੱਟੇ ਨਾਲੋਂ ਬੰਦੇ ਘੱਟ ਮਰਦੇ ਨੇ ਜਾਂ ਵੱਧ ਮਰਦੇ ਨੇ। ਉਹ ਤੋਂ ਬਾਅਦ ਚ ਲੋਕਾਂ ਦੀ ਰਾਏ ਸਰਵਾ ਆਪ ਹੀ ਦੱਸ ਦੂਗਾ।
ਤੁਹਾਡੀ ਗੱਲ ਦਾ ਜਵਾਬ ਸ਼ਰਮਾ ਜੀ ਤੋਂ ਲੈਣਾ। ਸ਼ਰਮਾ ਜੀ, ਸ਼ਰਾਬ ਵਿਕ ਰਹੀ ਹੈ ਸ਼ਰੇਆਮ ਔਰ ਚਿੱਟੇ ਨਾਲ ਸ਼ਰੇਆਮ ਬੰਦੇ ਮਰ ਰਹੇ ਹੈ, ਪਰ ਸਰਕਾਰ ਅਫੀਮ ਪੋਸਤ ਭੁੱਕੀ ਨਹੀਂ, ਲਾਇਸੈਂਸ ਨਹੀਂ ਚਾਲੂ ਕਰ ਰਹੀ।
ਦੇਖੋ, ਹੋਣਾ ਚਾਹੀਦਾ ਜੀ। ਅਸੀਂ ਤਾਂ ਕਹਿੰਦੇ ਹਾਂ, ਜਿਵੇਂ ਮਾਲਵਿੰਦਰ ਜੀ ਨੇ ਕਿਹਾ ਵੀ ਚਲੋ ਤੁਸੀਂ ਜੇ ਜ਼ਮੀਨ ਦੀ ਖੇਤੀ ਦੀ ਤੁਸੀਂ ਇਹ ਉਹ ਨਹੀਂ ਦਿੰਦੇ, ਪਰਮਿਸ਼ਨ ਨਹੀਂ ਦਿੰਦੇ, ਤਾਂ ਕਿਤੇ ਨਾ ਕਿਤੇ ਜਿਹੜੀ ਆ ਰੱਖਣ ਦੀ, ਵੇਚਣ ਦੀ ਇਸ ਹਿਸਾਬ ਨਾਲ ਦੇਣੀ ਚਾਹੀਦੀ ਆ। ਅਸੀਂ ਤਾਂ ਕਹਿੰਦੇ ਸਾਨੂੰ ਖੇਤੀ ਦੀ ਵੀ ਪਰਮਿਸ਼ਨ ਹੋਣੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਕਿੰਨਾ ਦੇਸ਼ ਨੂੰ ਲਾਭ ਹੋਣਾ। ਪਹਿਲਾਂ ਤਾਂ ਜਿਹੜਾ ਪੈਸੇ ਦਾ ਪ੍ਰੋਫਿਟ ਹੈ, ਦੂਜਾ ਜਿਹੜਾ ਪਿੱਛੇ ਦਾ ਕੋਹੜ ਵੱਢਿਆ ਜਾਣਾ, ਤੀਜਾ ਜਿਹੜੇ ਸਾਡੇ ਨੌਜਵਾਨੋਂ ਕੰਮ ਕਰਨਗੇ।
ਜੀ
ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਭੁੱਕੀ ਤੇ ਲਾਓ, ਅਫੀਮ ਤੇ ਲਾਓ, ਲੇਕਿਨ ਜਿਹੜਾ ਅੱਜ ਚਿੱਟੇ ਦੇ ਰਸਤੇ ਤੇ ਨੌਜਵਾਨ ਚੱਲ ਰਿਹਾ, ਜਿਹੜਾ ਅੱਜ ਸ਼ੁਰੂ ਕਰਦਾ, 6 ਮਹੀਨੇ ਬਾਅਦ ਉਹਦਾ ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ।
ਜੀ ਜੀ।
ਕਮ ਸੇ ਕਮ ਜੇ ਉਸ ਚੀਜ਼ ਦਾ ਕੋਈ ਸੇਵਨ ਕਰੂਗਾ ਤਾਂ ਉਹ ਕੰਮ ਵੀ ਕਰੂਗਾ, ਤੰਦਰੁਸਤ ਵੀ ਰਹੂਗਾ, ਕਿਤੇ ਨਾ ਕਿਤੇ ਚੀਜ਼ਾਂ ਦਵਾਈਆਂ 'ਚ ਵੀ ਪੈਂਦੀਆਂ, ਦਵਾਈ ਦਾ ਕੰਮ ਵੀ ਕਰੂਗਾ। ਲੇਕਿਨ ਜਿਹੜਾ ਇਹ ਚਿੱਟੇ ਦਾ ਕੋਹੜ ਕਮ ਸੇ ਕਮ ਕਟਿਆ ਵੱਢਿਆ ਤਾਂ ਜਾਊਗਾ ਜੀ, ਉਸ ਚੀਜ਼ ਦਾ ਬਹੁਤ ਅਸਰ ਹੋਊਗਾ। ਮੈਂ ਮਾਲਵਿੰਦਰ ਜੀ ਨੂੰ ਵੀ ਕਹਿ ਰਿਹਾ, ਮੈਂ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਕਹਿ ਰਿਹਾ, ਤੁਹਾਨੂੰ ਵੀ ਕਹਿ ਰਿਹਾ, ਅਗਰ ਚਿੱਟਾ ਨਿਕਲਦਾ, ਚਿੱਟੇ ਦਾ ਭੁੱਕੀ ਅਫੀਮ ਪੋਸਤ ਨਾਲ ਕੋਈ ਮੇਲ ਨਹੀਂ ਜੀ ਹੈਗਾ। ਉਹ ਇੱਕ ਦਵਾਈਆਂ ਦੇ ਹਿਸਾਬ ਨਾਲ ਚੀਜ਼ ਚੱਲਦੀ ਹੈ, ਇਹ ਇੱਕ ਸਾਡੀ ਜਾਨਲੇਵਾ ਜਿਹਨੂੰ ਕਹਿੰਦੇ ਨੇ ਨਸ਼ਾ ਜੀ। ਜੇ ਚਿੱਟਾ ਬੰਦ ਹੁੰਦਾ, ਸਾਡਾ ਜਿਹੜਾ ਨੌਜਵਾਨ ਅੱਜ ਜਿਨ੍ਹਾਂ ਦੀਆਂ ਸ਼ਕਲਾਂ ਦੇਖ ਲਓ, ਜਿਨ੍ਹਾਂ ਦੀਆਂ ਲੱਤਾਂ ਦੇ ਭਾਰ ਨਹੀਂ ਚੱਲਦੀਆਂ ਉਹ ਦੇਖ ਲਓ। ਹੁਣ ਜਿਹੜੇ ਏਰੀਏ 'ਚ ਮੈਂ ਰਹਿੰਦਾ, ਇਹ ਏਰੀਏ ਦੇ ਵਿੱਚ ਤੁਸੀਂ ਖੜ ਕੇ ਦੇਖ ਲਓ, ਇਹੋ ਜਿਹੇ ਲੋਕ ਫਿਰਦੇ ਆ, ਮੁੰਡੇ ਫਿਰਦੇ ਆ, ਜਿਨ੍ਹਾਂ ਦੀਆਂ ਸ਼ਕਲਾਂ ਪਹਿਲਾਂ ਹੀ ਦੱਸ ਦਿੰਦੇ ਵੀ ਇਹ ਕਿਆ ਕਰਦੇ ਆ ਜੀ। ਕਮ ਸੇ ਕਮ ਇਹਨਾਂ ਚੀਜ਼ਾਂ ਤੋਂ ਤਾਂ ਸਾਡਾ ਨੌਜਵਾਨ ਬਚ ਜੂਗਾ ਜੀ।
ਸ਼ਰਮਾ ਜੀ, ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦਾ। ਕੱਲ ਦੀ ਗੱਲ ਹੈ ਸ਼ਾਮ ਦੀ, ਮਾਲਵਿੰਦਰ ਜੀ ਕੋਲ ਜਵਾਬ ਲਾਂਗਾ, ਪਹਿਲਾਂ ਤੁਸੀਂ ਦਿਓ। ਕੱਲ ਨਾ ਮੈਂ ਆਪਣੇ ਇੱਕ ਦੋਸਤ ਹੈ, ਉਹ ਦਵਾਈ ਲੈਣ ਗਿਆ ਸੀ, ਆ ਜਿਹੜੀ ਆਹ ਨਸ਼ਾ ਛੁਡਾਊ ਕੇਂਦਰ ਮਿਲਦੀ ਹੈ ਗੋਲੀ, ਸਰਕਾਰੀ ਗੋਲੀ, ਤੇ ਮੈਂ ਉੱਥੇ ਬਾਹਰ ਬੈਠਾ ਸੀ। ਉਹ ਨਾ ਇੱਕ ਮੈਡਮ ਸਮਝਾ ਰਹੀ ਸੀ, ਇੱਕ ਬੰਦਾ ਕਹਿੰਦਾ ਵੀ ਜੀ ਇਹ ਗੋਲੀ ਤਾਂ ਮੈਨੂੰ ਪੱਕੀ ਲੱਗ ਗਈ ਇਹ ਉਹ। ਉਹ ਕਹਿੰਦੀ, ਮੈਡਮ ਨੇ ਇਹ ਗੱਲ ਕਹੀ, ਕਹਿੰਦੀ ਇਹ ਨਸ਼ਾ ਨਹੀਂ ਹੈਗਾ। ਉਹ ਮੁੰਡਾ ਬਹਿਸ ਪਿਆ, ਕਹਿੰਦਾ ਮੈਡਮ ਮੈਂ ਤਾਂ ਖਾਂਦਾ ਨਹੀਂ, ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਮੈਂ ਤਾਂ ਪੈਸੇ ਨਹੀਂ ਹੁੰਦੇ, ਮੈਂ ਜਾਣਨਾ। ਤੇ ਉਹ ਕਹਿੰਦੀ ਇਹ ਗੋਲੀ ਦਾ ਨਸ਼ਾ ਹੀ ਨਹੀਂ ਹੈਗਾ। ਉਹ ਜਦੋਂ ਮੈਂ ਬੰਦੇ ਨਾਲ ਗੱਲਬਾਤ ਕੀਤੀ, ਮੈਂ ਕਾਕਾ ਕੀ ਗੱਲ ਹੈ? ਕਹਿੰਦਾ ਭਾਜੀ ਜੇ ਮੈਂ ਗੋਲੀ ਨਹੀਂ ਖਾਵਾਂ ਨਾ ਤਾਂ ਕਹਿੰਦਾ ਮੈਂ ਤੁਰ ਨਹੀਂ ਸਕਦਾ। ਜਿਵੇਂ ਤੁਸੀਂ ਕਿਹਾ, ਸ਼ਕਲਾਂ ਦੇਖ ਲਓ, ਉਹ ਬੰਦੇ ਦਾ ਉਹ ਹਾਲ ਹੋਇਆ ਪਿਆ ਵਿਚਾਰੇ ਦਾ। ਫਿਰ ਸਰਕਾਰਾਂ ਇਹ ਗੋਲੀਆਂ ਕਿਉਂ ਚਲਾ ਰਹੀਆਂ ਨੇ? ਇਹਦਾ ਚਿੱਟੇ ਦਾ ਭਿਆਨਕ ਨੇ।
ਸੋਢੀ ਸਾਹਿਬ ਸੁਣ ਲਓ ਜੀ, ਦੇਖੋ ਇੱਕ ਇਹ ਸਰਕਾਰ ਨੇ ਇਸ ਚੀਜ਼ ਨੂੰ ਪਾਸ ਕੀਤਾ ਹੈ, ਕੀਤਾ ਡਾਕਟਰ ਨੇ ਇਸ ਚੀਜ਼ ਨੂੰ ਪਾਸ ਕੀਤਾ, ਕੁਝ ਦੇਖ ਕੇ ਕੀਤਾ, ਉਹਨਾਂ ਨੇ ਕੋਈ ਖਤਰਨਾਕ ਚੀਜ਼ ਨਹੀਂ ਲੈ ਕੇ ਆਂਦੀ। ਲੇਕਿਨ ਜਦੋਂ ਉਸ ਚੀਜ਼ ਦਾ ਸੇਵਨ ਸਿਸਟਮ ਤੋਂ ਬਾਹਰ ਜਾਂਦਾ, ਇਹ ਦਵਾਈ ਹੈ ਜੀ।
ਜੀ।
ਉਹ ਮੈਂ ਉਸ ਵੀਰ ਨੂੰ, ਭਰਾ ਨੂੰ ਮੇਰੇ ਸਾਹਮਣੇ ਹੁੰਦਾ, ਮੈਂ ਉਹਨੂੰ ਪੁੱਛਦਾ ਵੀ ਵੀਰ ਤੂੰ ਦੀ ਦਵਾਈ ਨਹੀਂ ਲੈਂਦਾ, ਤੂੰ ਕਹਿੰਦਾ ਮੇਰੇ ਤੇ ਕੰਮ ਨਹੀਂ ਹੁੰਦਾ, ਤੈਨੂੰ ਡੋਜ਼ ਦੱਸੀ ਗਈ ਸੀ ਜਿਸ ਦਿਨ ਤੂੰ ਹਸਪੀਟਲ ਦੇ ਵਿੱਚ ਗਿਆ ਸੀ, ਤੈਨੂੰ ਡਾਕਟਰਾਂ ਵੱਲੋਂ ਡੋਜ਼ ਦੱਸੀ ਗਈ ਸੀ ਵੀ ਪਹਿਲਾਂ 2 ਗੋਲੀਆਂ ਤੋਂ ਸਟਾਰਟ ਹੋ ਕੇ ਫਿਰ 1.75 ਗੋਲੀਆਂ, ਫਿਰ ਇੰਨੇ ਮਹੀਨੇ ਬਾਅਦ 1.5 ਗੋਲੀ, ਫਿਰ 1.25 ਗੋਲੀ। ਵੀ ਵੀਰ ਤੂੰ ਇਹ ਦੱਸ, ਤੂੰ ਥੱਲੇ ਨੂੰ ਆਇਆ ਕਿ ਜਾਂ ਉੱਥੇ ਖੜਾ ਕਿ ਜਾਂ ਵੱਧ ਗਿਆ? ਇਹ ਕੀ ਹੁੰਦਾ, ਲੋਕ ਗੋਲੀ ਲੈ ਲੈਂਦੇ ਆ ਜੀ, ਉਹਨੂੰ ਓਵਰਡੋਜ਼ ਲੈਂਦੇ ਆ, ਕੋਈ 2 ਖਾ ਰਿਹਾ, ਕੋਈ 3 ਖਾ ਰਿਹਾ, ਕੋਈ 4 ਖਾ ਰਿਹਾ। ਸਿਸਟਮ ਨਹੀਂ ਕਹਿ ਰਿਹਾ, ਸਿਸਟਮ ਕਹਿ ਰਿਹਾ ਡੋਜ਼ ਲਓ, ਡੋਜ਼ ਨੂੰ ਘਟਾਉਂਦੇ ਜਾਓ, ਇੱਕ ਦਿਨ ਏਦਾਂ ਦਾ ਆ ਜਾਊਗਾ ਸਾਲ 6 ਮਹੀਨੇ ਦੇ ਵਿੱਚ ਤੁਸੀਂ ਉਸ ਚੀਜ਼ ਤੋਂ ਛੁਟਕਾਰਾ ਪਾ ਲਓਗੇ।
ਨਹੀਂ,
ਅਗਰ ਉਸ ਤੁਸੀਂ ਚੀਜ਼ ਨੂੰ ਛੱਡਦੇ ਨਹੀਂ, ਵਿੱਚੇ ਗੋਲੀਆਂ ਖਾਈ ਜਾਂਦੇ, ਵਿੱਚੇ ਸ਼ਰਾਬਾਂ ਪੀ ਜਾਂਦੇ, ਵਿੱਚੇ ਭੁੱਕੀ ਅਫੀਮ ਨਸ਼ੇ, ਜਦੋਂ ਏਦਾਂ ਦੀ ਚੀਜ਼ ਦਾ ਸੇਵਨ ਹੁੰਦਾ ਫਿਰ ਇਹ ਗੋਲੀ ਜਾਨਲੇਵਾ ਬਣਦੀ ਹੈ ਜੀ।
ਮੈਂ ਸ਼ਰਮਾ ਜੀ ਤਾਂ ਇਹ ਗੱਲ ਕਹਿ ਰਿਹਾ ਵੀ ਦੇਖੋ ਵੀ ਚਿੱਟੇ ਨਾਲ ਅੱਜ ਚਿੱਟਾ ਛੇਵਾਂ ਦਰਿਆ ਪੰਜਾਬ ਦਾ। ਇਹ ਜਿਹੜਾ ਰੋਜ਼ਾਨਾ ਘੱਟੋ ਘੱਟ 15 ਮੌਤਾਂ ਪੰਜਾਬ ਦੀਆਂ ਪੱਕੀਆਂ ਰੋਜ਼ ਦੀਆਂ। ਹਾਲਾਂਕਿ ਪੰਜਾਬ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ ਹੈ, ਇਹ ਜ਼ਿਆਦਾਤਰ ਡਾਕਟਰ ਸਾਹਿਬ ਕਹਿੰਦੇ ਹੁੰਦੇ ਨੇ ਵੀ USA ਤੇ ਗੁਜਰਾਤ, ਦੋ ਸਟੇਟਾਂ 'ਚ ਬਹੁਤ ਜ਼ਿਆਦਾ ਚਿੱਟਾ ਤਿਆਰ ਹੋ ਰਿਹਾ ਨਕਲੀ। ਅਸੀਂ ਚਾਹੁੰਦੇ ਹਾਂ ਵੀ ਇੱਥੇ ਖੇਤੀ ਹੋਵੇ, ਠੀਕ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਨੌਜਵਾਨ ਅਫੀਮ ਭੁੱਕੀ ਖਾਣ, ਪਰ ਹਾਂ ਜਿਵੇਂ ਪਹਿਲਾਂ ਕਿ ਸੁਣਨਾ ਧਿਆਨ ਨਾਲ, ਕਾਰਡ ਬਣਦਾ ਸੀ, ਮੇਰੇ ਦਾਦਾ ਦਾ ਤੇ ਫਾਦਰ ਦਾ ਬਣਿਆ ਹੋਇਆ ਸੀ, ਉਹ ਹਸਪਤਾਲ ਦੇ ਵਿੱਚੋਂ ਉਹਨਾਂ ਨੂੰ ਮਿਲਦੀ ਸੀ ਉਹਨਾਂ ਦੀ ਕੁਆਂਟੀਟੀ ਹਿਸਾਬ ਨਾਲ।
ਉੱਥੇ ਖਵਾਉਂਦੇ ਸੀ ਉਹਨਾਂ ਨੂੰ, ਤੇ ਉਸ ਟਾਈਮ ਕੋਈ ਚਿੱਟਾ ਨਹੀਂ ਸੀ, ਕੋਈ ਇਹ ਲੋਕ ਕਹਿੰਦੇ ਸ਼ਰਾਬ ਨਹੀਂ ਪੀਂਦੇ ਸੀ। ਹੁਣ ਲੋਕ ਦੇਖੋ, ਸ਼ਰਮਾ ਜੀ ਮਾਫੀ ਚਾਹੁੰਦਾ, ਇਹ ਇੱਕ ਵਧੀਆ ਗੱਲ ਤੁਸੀਂ ਕੱਢੀ ਹੈ। ਮੈਂ ਜਾਣਾ ਇੱਥੇ ਜਾਣਾ, ਸਰਕਾਰਾਂ ਨੂੰ ਬੇਨਤੀ ਕਰਾਂਗਾ ਵੀ ਸਰਕਾਰਾਂ ਚਾਹਣ ਤਾਂ ਚਿੱਟੇ ਦਾ ਕੋਹੜ ਖਤਮ ਹੋ ਸਕਦਾ ਹੈ ਜੇਕਰ ਰਵਾਇਤੀ ਨਸ਼ੇ ਆ ਜਾਣ।
ਦੇਖੋ,
ਮਾਲਵਿੰਦਰ ਦੀ ਲਾਈਨ ਤੇ ਹੈ, ਮਾਲਵਿੰਦਰ ਜੀ ਕੋਲ ਮੈਂ ਜਾਵਾਂ, ਪਹਿਲਾਂ ਤੁਸੀਂ ਜਵਾਬ ਦਿਓ।
ਡਰਟੀ ਪੋਲਿਟਿਕਸ ਹੋ ਰਹੀ ਹੈ ਸੋਢੀ ਸਾਹਿਬ।
ਜੀ।
ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਇਹ ਚਿੱਟਾ ਬੰਦ ਹੋ ਜਾਵੇ, ਸਰਕਾਰਾਂ ਨਹੀਂ ਚਾਹੁੰਦੀਆਂ ਵੀ ਸ਼ਰਾਬ ਬੰਦ ਹੋ ਜਾਵੇ, ਕਿਉਂ ਇਹਨਾਂ ਦੇ ਸਿਰ ਪਰ ਤਾਂ ਇਹਨਾਂ ਲੋਕਾਂ ਦੀਆਂ ਰੁਜ਼ਗਾਰ ਚੱਲਦੀ, ਇਹਨਾਂ ਦੀ ਰਾਜਨੀਤੀਆਂ ਚੱਲਦੀਆਂ, ਇਸੀ ਚੀਜ਼ ਨੇ ਤਾਂ ਬੇੜਾ ਗਰਕ ਕਰਤਾ ਜੀ।
ਜੀ ਜੀ ਜੀ।
ਅਗਰ ਸਰਕਾਰਾਂ ਚਾਹੁੰਦੀਆਂ ਹੁੰਦੀਆਂ ਸੋਢੀ ਸਾਹਿਬ ਤਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ, ਲੇਕਿਨ ਜਦੋਂ ਇਹ ਜੇ ਉਸ ਚੀਜ਼ ਨੂੰ ਸਟਾਪ ਲਾਉਣਗੇ ਤਾਂ ਇਹਨਾਂ ਦੀ ਕਮਾਈ ਰੁਕੂਗੀ। ਇਸ ਤਾਂ ਕਹਿੰਦੇ ਆ ਜਿਹੀ ਕਮਾਈ ਦੇ ਨਾਲੋਂ ਦੋ ਰੋਟੀਆਂ ਘੱਟ ਖਾ ਲਓ, ਜੇ ਮੈਂ ਚਾਰ ਰੋਟੀਆਂ ਖਾਂਦਾ ਮੈਂ ਦੋ ਦੇ ਨਾਲ ਸਬਰ ਕਰ ਲੂੰਗਾ, ਲੇਕਿਨ ਮੈਂ ਉਹ ਰੋਟੀ ਨਹੀਂ ਖਾਊਂਗਾ ਜਿਹਦੇ ਵਿੱਚ ਬੇਈਮਾਨੀ ਹੋਵੇ, ਜਿਹਦੇ ਵਿੱਚ ਕਿਸੇ ਦੀ ਜਾਨ ਜਾਂਦੀ ਹੋਵੇ। ਅਗਰ ਸਰਕਾਰਾਂ ਏਦਾਂ ਸੋਚ ਲੈਣ ਫਿਰ ਕੁਝ ਨਹੀਂ ਹੋ ਸਕਦਾ, ਲੇਕਿਨ ਕੁੱਲ ਮਿਲਾ ਕੇ ਇਹਨਾਂ ਦੀ ਰੋਟੀ ਸਰਕਾਰਾਂ ਦੀ ਇਹਨਾਂ ਚੀਜ਼ਾਂ ਤੇ ਚੱਲਦੀ ਹੈ, ਕਿਵੇਂ ਬੰਦ ਕਰ ਦੇਣਗੇ ਜੀ ਇਹ?
ਮਾਲਵਿੰਦਰ ਜੀ ਤੁਸੀਂ ਜਵਾਬ ਦਿਓ, ਸਰਕਾਰਾਂ ਨਹੀਂ ਚਾਹੁੰਦੀਆਂ ਵੀ ਚਿੱਟਾ ਜਾਂ ਸ਼ਰਾਬ ਬੰਦ ਹੋਵੇ।
ਦੇਖੋ ਜੀ, ਇਹੀ ਜਿਵੇਂ ਵੀਰ ਜੀ ਕਹਿ ਰਹੇ ਨੇ ਸ਼ਰਮਾ ਜੀ, ਮੈਂ ਸਹਿਮਤ ਹਾਂ ਇਹਨਾਂ ਨਾਲ, ਪਰ ਜਿਹੜੀਆਂ ਸਰਕਾਰਾਂ ਨੇ ਜਿਵੇਂ ਹੁਣ ਪਾਰਲੀਮੈਂਟ ਦੇ ਵਿੱਚ ਇਹ ਆਪਣਾ ਪ੍ਰਗਟ ਸਿੰਘ ਹਾਕੀ ਦਾ ਖਿਡਾਰੀ ਵੀ ਇਹ ਕਹਿ ਰਿਹਾ ਸੀ ਵੀ ਜੇ ਆਪਾਂ ਇਕਜੁੱਟ ਹੋ ਕੇ ਸਰਕਾਰ ਚੱਲੇ, ਲੋਕਾਂ ਦਾ ਸਾਥ ਲਵੇ। ਜਿਵੇਂ ਤੁਹਾਨੂੰ ਦੱਸਦੇ ਆ ਵੀ ਅੱਜ ਤੋਂ 20 ਸਾਲ ਪਹਿਲਾਂ ਇਹ ਭੁੱਕੀ ਜਾਂਦਾ ਸੀ, ਪਰ ਬੰਦਾ ਮਰਦਾ ਨਹੀਂ, ਇੰਨੀ ਜਲਦੀ ਦੇਖਿਆ ਸੀ।
ਜੀ
ਤੇ ਜਿਵੇਂ ਵੀਰ ਸ਼ਰਮਾ ਜੀ ਕਹਿ ਰਹੇ ਨੇ, ਜਿਹੜਾ ਚਿੱਟੇ ਨਾਲ ਡੋਜ਼ ਨਾਲ ਖਤਮ ਹੋਣ ਦਾ, ਕਈ ਵਾਰ ਤਾਂ ਇਹੋ ਜਿਹੇ ਵੀ ਦੇਖੇ ਨੇ ਕੇਸ ਜਿਨ੍ਹਾਂ ਦੇ ਸਰਿੰਜਾਂ ਵੀ ਨਹੀਂ ਨਿਕਲੀਆਂ।
ਜੀ ਜੀ।
ਅੱਜ ਤੱਕ ਮੇਰੀ 50 54 ਸਾਲ ਦੀ ਉਮਰ ਹੋ ਗਈ, ਮੈਂ ਅੱਜ ਤੱਕ ਚਿੱਟੇ ਦਾ ਵੀ ਫੋਟੋ ਵੀ ਨਹੀਂ ਕਦੇ ਦੇਖੀ ਹੈਗੀ ਵੀ ਜਾਂ ਕਿਸੇ ਦੇ ਹੱਥ ਤੇ ਕਿਸੇ ਦੇ ਦੇਖਿਆ ਹੋਵੇ। ਪਰ ਅਸੀਂ ਕਹਿਣਾ ਵੀ ਪ੍ਰਮਾਤਮਾ ਇਹੋ ਜਿਹੇ ਘਰ ਦਾ ਵੀ ਜੇ ਕਿਸੇ ਦਾ ਬੱਚਾ ਲੱਗਿਆ ਤਾਂ ਉਹੋ ਜਿਹੇ ਸਿੱਧੇ ਰਸਤੇ ਪੈ ਜੇ ਤਾਂ ਚੰਗੀ ਗੱਲ ਆ। ਪਰ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਕੱਲਾ ਕੱਲਾ ਪੁੱਤ, ਨਾ ਤਾਂ ਉਹ ਵਿਆਹਿਆ ਗਿਆ ਨਾ ਉਹ ਵਿਚਾਰਾ ਚਿੱਟੇ ਦੇ ਨਾਲ। ਮੈਂ ਸਾਡੇ ਨੇੜੇ ਪਿੰਡ ਹੋਇਆ, ਉਹ ਆਪਦੇ ਡੈਡੀ ਨੂੰ ਕਹਿਣ ਲੱਗ ਗਿਆ ਵੀ ਡੈਡੀ ਘਰ ਕਾਹਦੇ ਖਾਤਰ ਪਾਉਣਾ, 8 ਲੱਖ ਰੁਪਈਆ ਲਾ ਕੇ ਆਪਣਾ ਲੁਧਿਆਣਾ DMC ਚੋਂ ਖੂਨ ਬਦਲੀ ਕਰਕੇ ਲਿਆਇਆ, ਫੇਰ ਵੀ ਉਹ ਚਿੱਟੇ ਦੀ ਡੋਜ਼ ਲੈ ਕੇ ਮਰ ਗਿਆ। ਪਰ ਪਿੰਡ ਦੇ ਵਿੱਚ ਇੰਨਾ ਸਨਗਾਟਾ ਸਾਇਆ ਸੀ, ਇੱਕ ਇੱਕ ਜਵਾਕ ਸੀ। ਪਰ ਮੈਂ ਗਰੰਟੀ ਨਾਲ ਕਹਿ ਸਕਦਾ ਜੇ ਪੋਸਤ ਖਾ ਲੇ, ਭੁੱਕੀ ਫੀਮ ਖਾ ਲੇ, ਉਹ ਬੰਦਾ ਕਦੇ ਨਹੀਂ ਮਰਦਾ ਹੈਗਾ ਇੰਨੀ ਜਲਦੀ। ਪਰ ਜੋ ਵੀਰ ਜੀ ਸ਼ਰਮਾ ਜੀ ਕਹਿ ਰਹੇ ਨੇ ਸਰਕਾਰਾਂ 'ਚ ਹੁਣ ਕੀ ਨਹੀਂ ਹੋ ਸਕਦਾ ਹੈਗਾ, ਪਰ ਇਹੀ ਗੱਲ ਕਹਿ ਰਿਹਾ ਵੀ ਇਹਦਾ ਸਰਵਾ ਕੱਢ ਕੇ ਦੇਖ ਲੈਣ, ਆਪਦੇ ਆਪ ਪਤਾ ਲੱਗ ਜੂ ਤਾਂ ਚਾਨਣ ਹੋ ਜਾਊਗਾ। ਜਿਵੇਂ ਭੁੱਕੀ ਆਪਣਾ ਸ਼ਰਾਬ ਵਿਕਦੀ ਆ, ਉਹਦੇ ਵਿੱਚ ਵੀ ਸਰਕਾਰ ਨੂੰ ਆਮਦਨ ਆਊਗੀ, ਜਾਂ ਫਿਰ ਜਿਵੇਂ ਹੁਣ ਜਿਨ੍ਹਾਂ ਦੇ ਵੀਰ ਜੀ ਤੁਸੀਂ ਦੱਸਦੇ ਤੇ ਲਾਇਸੈਂਸ ਬਣੇ ਹੋਏ ਨੇ, ਉਹਦੀ ਡੋਜ਼ ਦੇ ਹਿਸਾਬ ਨਾਲ ਉਹਨਾਂ ਨੂੰ ਨਸ਼ਾ ਦਿੱਤਾ ਜਾਵੇ।
ਜੀ
ਇਸ ਕਰਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਚਿੱਟਾ, ਨੌ ਮਰਾਜ ਆ, ਸਮੈਕ ਆ, ਇਹ ਚੀਜ਼ਾਂ ਨੂੰ ਖਤਮ ਹੋਣਾ ਚਾਹੀਦਾ। ਸਾਡੀ ਆਉਣ ਵਾਲੀ ਪੀੜ੍ਹੀ ਨੌਜਵਾਨ ਤਾਂ ਖਤਮ ਹੋ ਰਹੀ ਆ, ਫਿਰ ਅਸੀਂ ਕੀ ਕਰਾਂਗੇ ਅੱਗੇ?
ਜੀ। ਸ਼ਰਮਾ ਜੀ, ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਸੁਣ ਰਹੇ ਹੋ?
ਜੀ ਜੀ।
ਸ਼ਰਮਾ ਜੀ, ਅਪਡੇਟ ਨਾ, ਜਦੋਂ ਮੈਂ ਕੱਲ੍ਹ ਉਹ ਬੰਦੇ ਨਾਲ ਗਿਆ ਤਾਂ ਉੱਥੇ ਮੈਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇੱਥੇ ਭਰਤੀ ਕਰਦੇ ਹੋ ਜਿਹੜਾ ਬੰਦਾ ਵੀ ਨਸ਼ਾ ਕਰਦਾ ਹੈ? ਕਹਿੰਦਾ ਨਹੀਂ ਸਰ, ਭਰਤੀ ਨਹੀਂ ਕਰਦੇ। ਕਹਿੰਦਾ ਅਸੀਂ ਨਾ ਵੀ ਸ਼ਾਮ ਨੂੰ ਡਾਕਟਰ 4-5 ਵਜੇ ਟੀਕਾ ਲਾ ਕੇ ਘਰ ਭੇਜ ਦਿੰਦੇ ਆ। ਮੈਂ ਕਿਉਂ? ਕਹਿੰਦਾ ਜੀ ਸਵੇਰੇ ਰੱਖਦੇ ਆ, ਸ਼ਾਮ ਭੇਜ ਦਿੰਦੇ ਆ। ਤੇ ਮੈਂ ਕਿਹਾ ਜੇ ਸ਼ਾਮੀ ਜਾ ਕੇ ਨਸ਼ਾ ਕਰ ਲਏ ਫੇਰ? ਕਹਿੰਦਾ ਐ ਹੁੰਦਾ ਨਹੀਂ। ਮੈਂ ਕਿਹਾ ਤੁਸੀਂ ਜਾ ਕੇ ਚੈੱਕ ਕਰਦੇ ਹੋ ਵੀ ਉਹ ਕਰ ਰਿਹਾ ਨਹੀਂ ਕਰ ਰਿਹਾ? ਇਹ ਵੀ ਤਾਂ ਗਲਤੀ ਹੈ ਨਾ ਨਸ਼ਾ ਮੁਕਤੀ ਕੇਂਦਰਾਂ ਦੀ। ਦੇਖੋ, ਸਰਕਾਰੀ ਨਸ਼ਾ ਮੁਕਤੀ ਕੇਂਦਰ ਨੇ ਉਹ।
ਸੋਢੀ ਸਾਹਿਬ, ਦੇਖੋ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਏਦਾਂ ਦੇ ਨਸ਼ਾ ਮੁਕਤੀ ਕੇਂਦਰ ਬਣਾਏ ਹੋਏ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹਿਸਾਬ ਨਾਲ ਬਣਾਏ ਹੋਏ, ਉੱਥੇ ਉਹਨਾਂ ਦਾ ਨਾਮ ਵੀ ਗੁਪਤ ਰੱਖਣ ਦੀ ਸ਼ਰਤ ਰੱਖੀ ਦੀ ਹੁੰਦੀ ਹੈ ਜੀ।
ਜੀ
ਵੀ ਤੁਹਾਡਾ ਅਸੀਂ ਨਾਮ ਵੀ ਗੁਪਤ ਰੱਖਾਂਗੇ।
ਜੀ
ਐਡਮਿਟ ਕਰਨ ਦਾ ਹੁੰਦਾ ਜੀ ਉਹਨਾਂ ਕੋਲ ਸਿਸਟਮ, ਜੇ ਹੱਥ ਤੋਂ ਬਾਹਰ ਕੇਸ ਜਾ ਰਿਹਾ ਜਾਂ ਜ਼ਿਆਦਾ ਹੀ ਕੋਈ ਓਵਰਡੋਜ਼ ਵਾਲਾ ਆ ਰਿਹਾ, ਉਹ ਐਡਮਿਟ ਵੀ ਕਰਦੇ ਆ। ਲੇਕਿਨ ਉਹ ਜੇ ਹੁਣ ਸਾਰਿਆਂ ਨੂੰ ਐਡਮਿਟ ਕਰਨ ਲੱਗ ਜਾਣਗੇ, ਜਿਹੜਾ ਬੰਦਾ ਛੱਡਣ ਜਾ ਰਿਹਾ, ਦੇਖੋ ਪਹਿਲਾਂ ਤਾਂ ਮਨ ਹੁੰਦਾ ਜੀ ਛੱਡਣ ਵਾਲੇ ਦਾ, ਜੇ ਬੰਦਾ ਟੀਕਾ ਲਵਾ ਕੇ ਦਵਾਈ ਲੈ ਕੇ ਦਾਖਲ ਹੋ ਕੇ ਉੱਥੇ ਵੀ ਖਾ ਗਿਆ, ਫਿਰ ਕੌਣ ਜ਼ਿੰਮੇਦਾਰ ਹੈ ਜੀ?
ਜੀ ਜੀ।
ਜਿਹਨੇ ਨਹੀਂ ਖਾਣਾ ਉਹਨੇ ਘਰ ਜਾ ਕੇ ਵੀ ਨਹੀਂ ਖਾਣਾ। ਜਦੋਂ ਤੰਦਰੁਸਤ ਹੈ, ਰੋਟੀ ਪਾਣੀ ਖਾਂਦਾ, ਚੱਲਦਾ ਫਿਰਦਾ, ਬੰਦੇ ਨੂੰ ਘਰ ਛੁੱਟੀ ਦੇ ਦੇਣਾ, ਚਲੇ ਜਾਂਦਾ ਉਹ, ਕੋਈ ਪ੍ਰੋਬਲਮ ਨਹੀਂ। ਐਡਮਿਟ ਹੋਣ ਦੇ ਮਤਲਬ ਸਿਸਟਮ ਹੁੰਦਾ, ਲੇਕਿਨ ਉਹ ਉਸੇ ਨੂੰ ਐਡਮਿਟ ਕਰਦੇ ਆ ਜਿਹਦੀ ਜ਼ਰੂਰਤ ਹੁੰਦੀ ਹੈ। ਮੈਂ ਕੋਈ ਪੱਖਪਾਤੀ ਜਾਂ ਵਿਰੋਧਤਾ ਨਹੀਂ ਕਰਦਾ। ਬਹੁਤ ਇਹ ਲੋਕ ਜਿਹੜੇ ਇਦਾਂ ਦੇ ਹਸਪੀਟਲ ਚਲਾ ਰਹੇ ਆ ਪ੍ਰਾਈਵੇਟ, ਉਹ ਜਿਹੜੇ ਦਵਾਈ ਲੈਣ ਆਉਂਦੇ ਉਹਨਾਂ ਤੇ ਬਹੁਤ ਅਤਿਆਚਾਰ ਕਰਦੇ ਆ ਸੋਢੀ ਸਾਹਿਬ। ਇੱਕ ਤਾਂ ਮਹਿੰਗਾਈ ਦਾ ਅਤਿਆਚਾਰ ਕਰਦੇ ਆ, 70 ਰੁਪਏ ਵਾਲੀ ਚੀਜ਼ 375 ਦੀ ਦੇ ਰਹੇ ਆ। ਇੱਕ ਦੂਜਾ ਫਿਰ ਉਹਨਾਂ ਨਾਲ ਮਿਸਬਿਹੇਵੀਅਰ ਹੁੰਦਾ, ਐਦਾਂ ਲੱਗਦਾ ਪਤਾ ਨਹੀਂ ਕੋਈ ਜਿਵੇਂ ਅਹਿਸਾਨ ਕਰਦੇ, ਮੂੰਹ ਤੇ ਕੱਪੜਾ ਬੰਨ੍ਹ ਕੇ ਉੱਥੇ ਜਾ ਕੇ ਇਸ ਚੀਜ਼ ਨੂੰ ਨੋਟ ਕਰ ਚੁੱਕੇ ਉਹਨਾਂ ਦੀ ਲਾਈਨ ਦੇ ਵਿੱਚ ਲੱਗ ਕੇ। ਲੇਕਿਨ ਕਿਤੇ ਨਾ ਕਿਤੇ ਹਸਪੀਟਲਾਂ ਦੇ ਵਿੱਚ ਐਦਾਂ ਦਾ ਜਿਹੜਾ ਧੱਕਾ ਹੋ ਰਿਹਾ, ਮਿਸਬਿਹੇਵ ਕਰ ਰਹੀਆਂ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਹਸਪੀਟਲ ਦੇ
ਸ਼ਰਮਾ ਜੀ, ਇੱਕ ਅਪਡੇਟ ਆ ਗਈ ਹੈ। ਸ਼ਰਮਾ ਜੀ, ਅਪਡੇਟ ਆ ਗਈ ਹੈ। ਆਪਣੇ CM Bhagwant Mann ਕੁਝ ਹੀ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੈ ਅਮਨਦੀਪ ਕੌਰ ਦੇ ਘਰ ਦੀ ਜੋ ਬੁਲਡੋਜ਼ਰ ਫਿਰਨ ਦੀ ਸਕੀਮ ਨੂੰ ਲੈ ਕੇ, ਜੋ ਕੁਝ ਜ਼ਬਤ ਕੀਤਾ, 15 ਜਾਂ 20 ਮਿੰਟ ਬਾਅਦ ਉਹ ਅਪਡੇਟ ਆ ਜਾਏਗੀ ਆਪਣੇ ਕੋਲ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਮਾਨ ਸਾਹਿਬ ਜਿਵੇਂ ਮੈਂ ਕਿਹਾ ਵੀ ਉਹ ਗਰਾਊਂਡ ਜ਼ੀਰੋ ਤੇ ਬਿਲਕੁਲ ਸਹੀ ਚੱਲੂਗਾ ਸਿਸਟਮ, ਜਿਹੜੇ ਹਿਸਾਬ ਨਾਲ ਉਹ ਕਹਿ ਰਹੇ ਆ ਉਹ ਕਰਨਗੇ ਵੀ।
ਜੀ।
ਲੇਕਿਨ ਜੇ ਆਪਾਂ ਕਹੀਏ ਵੀ ਸੋਢੀ ਸਾਹਿਬ ਅੱਜ ਕਰ ਦੋ, ਕੱਲ੍ਹ ਕਰ ਦੋ, ਪਰਸੋਂ ਕਰ ਦੋ, ਵਿਰੋਧੀ ਕਹਿਣਗੇ, ਲੋਕ ਕਹਿਣਗੇ, ਬਿਲਕੁਲ ਨਹੀਂ ਹੋਊਗਾ, ਕਿਉਂਕਿ ਇਸ ਚੀਜ਼ ਨੂੰ ਟਾਈਮ ਲੱਗਦਾ, ਇਹ ਚੀਜ਼ ਨੂੰ ਸਾਲਾਂ ਸਿਰ ਲੱਗ ਜਾਂਦੇ ਆ ਜੀ, ਮਹੀਨਿਆਂ ਤੇ ਮਹੀਨੇ ਲੱਗ ਜਾਂਦੇ ਆ ਜੀ, ਟਾਈਮ ਲੱਗਦਾ। ਲੇਕਿਨ ਬੇਸ਼ੱਕ ਟਾਈਮ ਲੱਗ ਜਾਵੇ, ਉਸ ਚੀਜ਼ ਤੱਕ ਪਹੁੰਚਿਆ ਜਾਵੇ, ਉਸ ਮਕਾਮ ਤੱਕ ਪਹੁੰਚਿਆ ਜਾਵੇ, ਤਾਂ ਜੋ ਲੋਕਾਂ ਨੂੰ ਡਰ ਰਹੇ ਵੀ ਮੈਂ ਇਦਾਂ ਦਾ ਕੰਮ ਕਰੂੰਗਾ ਤਾਂ ਮੈਨੂੰ ਆਹ ਸਜ਼ਾ ਮਿਲੂਗੀ।
ਕਿਉਂਕਿ ਸ਼ਰਮਾ ਜੀ, ਕਈ ਇਹੋ ਜਿਹੇ ਵੱਡੇ ਵੱਡੇ ਮਗਰਮੱਛ ਹੈ ਜਿਹੜੇ ਸਾਹਮਣੇ ਨਹੀਂ ਆ ਰਹੇ। ਮੈਂ ਚਾਹੁੰਦਾ ਉਹ ਨਸ਼ਰ ਹੋਣ। ਉਹ ਜਿਹੜੇ ਦਰਿੰਦਗੇ ਨੇ, ਸਾਹਿਬ ਜੀ ਗੱਲ ਕਰਾਂ, 2-2 ਲੱਖ ਲੱਖ ਤਨਖਾਹ ਇਹਨਾਂ ਦੀ, ਫਿਰ ਇਹ ਚਿੱਟਾ ਕਿਉਂ ਵੇਚਦੇ ਨੇ? ਇਹ ਤਾਂ ਬਹੁਤ ਬੇਸ਼ਰਮੀ ਗੱਲ, ਲੋਕਾਂ ਦੇ ਬੱਚੇ ਮਾਰ ਰਹੇ ਨੇ। ਇੱਕ ਵਾਰ ਤੁਸੀਂ ਵਰਦੀ ਪਾਈ ਪਈ, ਇੱਕ ਵਾਰ ਤੁਸੀਂ ਛੇੜਾ ਪਿਆ ਯੁੱਧ ਨਸ਼ੇ ਦੇ ਵਿਰੁੱਧ, ਤੇ ਤੁਸੀਂ ਆਪ ਹੀ ਚਿੱਟੇ ਵੇਚ ਰਹੇ ਹੋ।
ਸੋਢੀ ਸਾਹਿਬ, ਜਦੋਂ ਇੰਟਰੋਗੇਸ਼ਨ ਕਰਦੇ ਆ ਨਾ ਜੀ, ਉਹਦੇ ਵਿੱਚ ਮੈਡਮ ਅਮਨਦੀਪ ਕੌਰ ਜਿਹੜੀ, ਤਾਂ ਮੈਡਮ ਕਹਿਣਾ ਵੀ ਇਹ ਜਦੋਂ ਸਾਨੂੰ ਤਾਂ ਸ਼ਰਮ ਆਉਂਦੀ ਆ ਕਹਿੰਦੇ ਨੂੰ, ਲੇਡੀਜ਼ ਹੈ ਜਿਹੜੀ, ਉਹ ਆਪਣੇ ਵੱਲੋਂ ਤਾਂ ਨਾਮ ਲੈ ਦੂਗੀ ਜੀ, ਮੇਰੇ ਨਾਲ ਉਹ ਅਫਸਰ ਹੈ ਜੀ, ਮੇਰੇ ਨਾਲ ਉਹ IPS ਆ, ਫਲਾਣਾ ਜੀ ਉਹ, ਲੇਕਿਨ ਜਿਹੜਾ ਉਹਨਾਂ ਨੂੰ ਕਾਬੂ ਕਰਨਾ ਹੈ, ਉਹਨਾਂ ਦੇ ਪ੍ਰਤੀ ਸਬੂਤ ਇਕੱਠੇ ਕਰਨੇ ਹੈ ਜਾਂ ਉਹਨਾਂ ਨੂੰ ਕਿਵੇਂ ਫੜਨਾ, ਉਹਦੇ ਵਿੱਚ ਟਾਈਮ ਹੈ ਜੀ।
ਜੀ ਜੀ। ਜੀ ਜੀ, ਸਹੀ ਗੱਲ ਹੈ ਜੀ।
ਇਹ ਥੋੜ੍ਹਾ ਹੈ ਕਿ ਅਮਨਦੀਪ ਨੇ ਨਾਮ ਲੈ ਤਾ ਜਾ ਕੇ ਫੜ ਲਿਆ ਜੀ, ਏਦਾਂ ਨਹੀਂ ਜੀ ਹੁੰਦਾ। ਉਹ ਪੂਰੇ ਸਿਸਟਮ 'ਚ ਜਾ ਕੇ ਉਸ ਚੀਜ਼ ਨੂੰ ਕਾਰਵਾਈ ਕੀਤੀ ਜਾਊਗੀ। ਸੋ ਇਸੇ ਕਰਕੇ ਕਹਿੰਦੇ ਵੀ ਟਾਈਮ ਜ਼ਰੂਰ ਲੱਗੂਗਾ, ਲੇਕਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ।
ਨਹੀਂ, ਪਰ ਦੇਖੋ, ਸਬੂਤ ਤਾਂ ਜਿਹੜੀ ਉਹ ਬਲਜਿੰਦਰ ਦੀ ਪਤਨੀ ਸੀ, ਜਿਹੜਾ ਇਹਦਾ ਪਾਰਟਨਰ ਸੀਗਾ, ਉਹਨੇ ਕਿਹਾ ਸੀ, ਕਹਿੰਦੀ ਵੀ ਇਹਦੇ ਕੋਲ ਕਈ ਅਫਸਰਾਂ ਦੇ ਵੀਡੀਓ ਪਈਆਂ ਨੇ, ਬਲੂ ਫਿਲਮਾਂ, ਤਾਂ ਹੋ ਸਕਦਾ ਵੀ ਇਹਦੇ ਕੋਲ ਅਫਸਰਾਂ ਦੀ ਵੀਡੀਓ ਵੀ ਹੋਣ।
ਸੋਢੀ ਸਾਹਿਬ, ਜੋ ਪ੍ਰੂਫ ਹੋਣਗੇ ਉਹਦੇ ਆਧਾਰ ਤੇ ਉਹ ਕਾਰਵਾਈ ਕਰਨਗੇ, ਜਿਨ੍ਹਾਂ ਦੇ ਨਹੀਂ ਪ੍ਰੂਫ ਹੋਣਗੇ ਉਹਨਾਂ ਦੇ ਪ੍ਰੂਫ ਇਕੱਠੇ ਕਰਨੇ ਪੈਣੇ ਆ ਜੀ।
ਜੀ
ਜੇ ਉਹ ਲੇਡੀਜ਼ ਦੀ ਆਪਾਂ ਗੱਲ ਕਰਦੇ ਹਾਂ ਜੀ, ਜਿਹੜੀ ਉਹਦੀ ਸੈਕੰਡ ਵਾਈਫ ਆ ਬੰਦੇ ਦੀ, ਜਿਹਦੇ ਨਾਲ ਅਮਨਦੀਪ ਕੌਰ ਦਾ ਘਰ ਵਾਲਾ ਰਹਿ ਰਿਹਾ ਸੀ 2022 ਤੋਂ, ਅਗਰ ਅਸੀਂ ਉਹਨਾਂ ਦੇ ਬਿਆਨਾਂ ਦੀ ਗੱਲ ਕਰੀਏ, ਉਹ ਤਾਂ ਪੂਰੇ ਦੇ ਪੂਰੇ ਜਿਹੜੇ ਉਹ ਮੈਡਮ ਅਮਨਦੀਪ ਦੇ ਵਿਰੁੱਧ ਹੈ ਜੀ, ਇਹਦੇ ਵਿਰੁੱਧ ਹੈ, ਇਹਦੇ ਵਿਰੁੱਧ ਉਹ ਸਹੀ, ਬਿਲਕੁਲ ਸਹੀ ਉਤਰੀ ਹੈ ਜੀ।
ਜੀ ਜੀ ਜੀ
ਲੇਕਿਨ ਜਿਹੜੀ ਅੱਗੇ ਚੈਨ ਚੱਲਣੀ ਹੈ, ਉਹਨਾਂ ਦੇ ਜਿਹੜੇ ਸਬੂਤ ਪ੍ਰੂਫ ਹੈ ਅੱਗੇ ਕੜੀ ਦਰ ਕੜੀ ਉਹਨਾਂ ਨੂੰ ਇਕੱਠੇ ਕਰਨੇ ਪੈਣੇ, ਉਹਦੇ ਵਿੱਚ ਟਾਈਮ ਲੱਗਣਾ ਹੈ ਜੀ।
ਕਿਉਂਕਿ ਸਰਕਾਰ ਨੂੰ ਕੰਮ ਕਰਨਾ ਪੈਣਾ, ਕਿਉਂਕਿ ਇੱਕ ਸਾਲ ਦਾ ਸਮਾਂ ਰਹਿ ਗਿਆ ਚੋਣਾਂ ਦੇ ਵਿੱਚ ਔਰ ਲੁਧਿਆਣੇ ਜਿਮਨੀ ਚੋਣਾਂ ਨੇੜੇ ਆ ਗਈਆਂ ਨੇ।
ਹਾਂ ਬਿਲਕੁਲ ਸੋਢੀ ਸਾਹਿਬ, ਚੋਣਾਂ ਚਾਹੇ ਲੁਧਿਆਣੇ ਦੀ ਆ ਜਾਣ, ਚਾਹੇ ਇਹਨਾਂ ਦਾ ਸਾਲ ਰਹਿ ਜਾਵੇ, ਲੇਕਿਨ ਸਰਕਾਰ ਦੀ ਜਿਹੜੀ ਕਾਰਜਕਾਰੀ ਹੈ, ਅਗਰ ਸਾਲ ਦੇ ਵਿੱਚ ਵੀ ਸਰਕਾਰ ਉਹ ਕੰਮਾਂ ਨੂੰ ਨਹੀਂ ਕਰ ਸਕੀ ਜਿਹੜੇ ਲੋਕ ਚਾਹੁੰਦੇ ਸੀ, ਫਿਰ ਸਾਨੂੰ ਨਹੀਂ ਜੀ ਲੱਗਦਾ ਲੋਕ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣਗੇ।
ਜੀ।
ਹਜੇ ਵੀ ਸਾਲ ਬਚਿਆ, ਸਾਲ ਦੇ ਵਿੱਚ 8 ਮਹੀਨੇ ਵੀ ਲਾ ਲਓ, ਤੁਸੀਂ ਲੋਕਾਂ ਦੇ ਉਹ ਪ੍ਰਤੀ ਤੱਕ ਕੰਮਾਂ ਤੱਕ ਪਹੁੰਚੋ ਜਿਹੜੇ ਲੋਕ ਚਾਹੁੰਦੇ ਸੀਗੇ। ਜਿਹੜੇ ਲੋਕ ਕੰਮ ਚਾਹੁੰਦੇ ਸੀ ਉਹ ਸਰਕਾਰ ਉਹ ਕੰਮਾਂ ਤੱਕ ਹਾਲੇ ਤੱਕ ਪਹੁੰਚੀ ਨਹੀਂ। ਠੀਕ ਆ, ਕੰਮ ਕਰ ਰਹੀ ਹੈ ਸਰਕਾਰ, ਬਹੁਤ ਵਧੀਆ ਕਰ ਰਹੀ ਹੈ, ਸਟੈਪ ਟੂ ਸਟੈਪ ਕਰ ਰਹੀ ਹੈ, ਲੇਕਿਨ ਜੋ ਲੋਕ ਚਾਹੁੰਦੇ ਸੀਗੇ, ਹਾਲਾਂਕਿ 5 ਸਾਲ ਘੱਟ ਹੁੰਦੇ ਆ, ਫਿਰ ਵੀ ਕੁਛ ਨਾ ਕੁਛ ਕਰਕੇ ਦਿਖਾ ਦੇਣਾ ਜੋ ਤਾਂ ਜੋ ਅੱਗੇ ਨੂੰ।
ਸ਼ਰਮਾ ਜੀ, ਜਿਹੜੇ ਦੋ ਵਿਧਾਇਕਾਂ ਦੇ ਨਾਮ ਆ ਰਹੇ ਹੈ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਹੋ ਸਕਦੀ ਨਹੀਂ ਜੀ, ਹੋਣੀ ਚਾਹੀਦੀ ਹੈ। ਜਿਹਦਾ ਨਾਮ ਆ ਗਿਆ, ਜਿਹਦਾ ਵਿਦ ਪ੍ਰੂਫ ਹੋ, ਅਗਲੇ ਨੇ ਕਾਰਵਾਈ ਕਰਨਗੇ ਜੀ। ਜਿਹਦੇ ਵਿੱਚ ਪ੍ਰੂਫ ਦੇ ਆਨਾਕਾਨੀ ਹੋਊਗੀ, ਦੇਖੋ ਇਸ ਚੀਜ਼ ਦੇ ਵਿੱਚ ਵੀ ਬਹੁਤ ਪ੍ਰੈਸ਼ਰ ਹੋਊਗਾ, ਉਹਦੇ ਵੀ ਬੜੇ ਅਫਸਰ ਨਾਲ ਲਿੰਕ ਹੋਣਗੇ, ਉਹਨੂੰ ਵੀ ਬੜਾ ਅਫਸਰ ਬਚਾਊਗਾ, ਫਿਰ ਉਹਤੇ ਬੜਾ ਅਫਸਰ ਬਚਾਉਣ ਦੀ ਕੋਸ਼ਿਸ਼ ਕਰੂਗਾ। ਇਸ ਚੀਜ਼ ਕਰਕੇ ਇਸ ਚੀਜ਼ ਨੂੰ ਟਾਈਮ ਲੱਗਣਾ ਜੀ,
ਕਿਉਂਕਿ ਇੱਕ ਚੈਨ ਬਣੀ ਹੋਈ ਹੈ, ਪੂਰੀ ਚੈਨ ਖੋਲ੍ਹਣੀ ਪੈਣੀ ਹੈ। ਇਹ ਖੋਲ੍ਹਣ ਜਰੀਆ ਇਹਦੀ ਚਾਬੀ ਅਮਨਦੀਪ ਕਾਂਸਟੇਬਲ ਦੇ ਕੋਲ ਹੈ।
ਹਾਂ ਬਿਲਕੁਲ, ਕੜੀ ਕੜੀ ਕਰਕੇ ਉਹਨਾਂ ਨੂੰ ਉਹਨਾਂ ਦੇ ਟਿਕਾਣਿਆਂ ਤੇ ਪਹੁੰਚਾਉਣਾ ਪੈਣਾ, ਉਹਨਾਂ ਦੇ ਖਾਨਿਆਂ ਦੇ ਵਿੱਚ ਫਿੱਟ ਕਰਨਾ ਪੈਣਾ, ਖਾਨੇ ਮਤਲਬ ਜੇਲ੍ਹਾਂ ਦੇ ਵਿੱਚ ਫਿੱਟ ਕਰਨਾ ਪੈਣਾ, ਉਹਨਾਂ ਨੂੰ ਧਾਰਾਵਾਂ ਲਵਾ ਕੇ, ਉਹਨਾਂ ਦੇ ਸਜ਼ਾਵਾਂ ਦਵਾ ਕੇ ਉਹਨਾਂ ਨੂੰ ਵੀ ਤਾਂ ਜੋ ਅੱਗੇ ਨੂੰ ਲੋਕ ਹੋਰ ਕਰ ਨਾ ਸਕਣ। ਲੇਕਿਨ ਅਫਸੋਸ ਇਹ ਹੁੰਦਾ ਵੀ ਸਜ਼ਾ ਹੋ ਜਾਂਦੀ ਹੈ, ਸਭ ਕੁਝ ਹੋ ਜਾਂਦਾ, ਲੇਕਿਨ ਲੋਕ ਡਰਦੇ ਨਹੀਂ। ਕਿਉਂ ਨਹੀਂ ਡਰਦੇ? ਪਤਾ ਨਹੀਂ ਅੰਦਰ ਜਾ ਕੇ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਆ, ਪਤਾ ਨਹੀਂ ਕਿਆ ਸਿਸਟਮ ਹੈ ਕਿਆ ਨਹੀਂ। ਨਹੀਂ, ਜੇਲ੍ਹ ਦੇ ਨਾਂ ਤੇ ਬੰਦੇ ਨੂੰ ਵੈਸੇ ਹੀ ਡਰ ਹੋ ਜਾਂਦਾ ਵੀ ਮੈਨੂੰ ਜੇਲ੍ਹ ਹੋ ਗਈ ਜੀ।
ਸ਼ਰਮਾ ਜੀ, ਮਾਣਯੋਗ ਅਦਾਲਤਾਂ ਨੂੰ ਇਹਦਾ ਰਿਮਾਂਡ ਵਧਾਉਣ ਦੀ ਲੋੜ ਨਹੀਂ ਹੈ ਹੋਰ ਖੁਲਾਸੇ ਕਰਨ ਦੇ ਲਈ?
ਬਿਲਕੁਲ ਵਧਾਉਣਾ ਚਾਹੀਦਾ ਜੀ। ਦੇਖੋ ਇੱਕ ਦਿਨ ਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਵੀ ਜਿਹੜੀ ਮਰਜ਼ੀ ਡਿਗਰੀ ਵਰਤ ਲਓ, ਇੰਟਰੋਗੇਸ਼ਨ ਕਰ ਲਓ, ਨਹੀਂ ਉਹ ਸਿਸਟਮ ਦੇ ਵਿੱਚ ਆਉਂਦੀ ਹੁੰਦੀ ਐਡੀ ਬੜੀ ਜਿਹੜਾ ਮੈਟਰ ਬਣਿਆ ਹੋਇਆ, ਜਿਹੜਾ ਐਡਾ ਮੈਟਰ ਬਣ ਕੇ ਆ ਗਿਆ, ਉਹਦੇ ਵਿੱਚ ਕਿੰਨੇ ਬੰਦੇ ਜੁੜੇ ਹੋਏ ਆ, ਉਹਦੇ ਵਾਸਤੇ ਟਾਈਮ ਰਿਮਾਂਡ ਵਾਸਤੇ ਚਾਹੀਦਾ ਜੋ ਮਾਨਯੋਗ ਅਦਾਲਤਾਂ ਨੂੰ ਦੇਣਾ ਚਾਹੀਦਾ। ਜੋ ਜਿਹੜੇ IPS ਅਧਿਕਾਰੀ ਨੇ ਵੀ ਇਸ ਚੀਜ਼ ਨੂੰ ਕੀਤਾ ਜਾਂ ਅੱਗੇ ਆ ਕੇ ਉਹਨਾਂ ਨੇ ਇਹ ਸਿਸਟਮ ਨੂੰ ਕੀਤਾ, ਉਹਨਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਸੰਸਕਾਰਾਂ ਨੂੰ ਸਲੂਟ ਕਰਦੇ ਆ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮੇਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਮਾਲਵਿੰਦਰ ਜੀ ਜੁੜੇ ਪਏ ਹੋ?
ਹਾਂਜੀ ਹਾਂਜੀ ਹਾਂਜੀ।
ਮਾਲਵਿੰਦਰ ਜੀ, ਤੁਸੀਂ ਐਂਡ 'ਚ ਕੀ ਕੁਝ ਕਹਿਣਾ ਚਾਹੁੰਦੇ ਹੋ? ਕਾਰਵਾਈ ਹੋਏਗੀ ਜਾਂ ਨਹੀਂ? ਸੱਚ ਮਨ ਨਾ ਬੋਲਿਓ।
ਦੇਖੋ ਜੀ, ਜੇ ਤਾਂ ਕਾਰਵਾਈ, ਦੇਖੋ ਮੈਂ ਦੱਸਦਾ ਤੁਹਾਨੂੰ, ਜਿਵੇਂ ਵੀਰ ਜੀ ਕਹਿ ਰਹੇ ਨੇ ਠੀਕ ਆ, ਟਾਈਮ ਜ਼ਰੂਰ ਲੱਗਦਾ। ਜਿਵੇਂ ਇਹਨਾਂ ਨਸ਼ਾ ਤਸਕਰੀਆਂ ਦਾ ਇੱਕ ਪੈਨਲ ਜ਼ਰੂਰ ਅੱਡ ਬਣਾ ਦੇਣਾ ਚਾਹੀਦਾ। ਸਮਾਂ ਬਹੁਤ ਥੋੜਾ ਰਹਿ ਗਿਆ ਜੇ ਸਰਕਾਰ ਨੇ ਆਪਣੇ ਪੈਰ ਜਮਾਉਣੇ ਨੇ।
ਜੀ ਜੀ
ਜੇ ਇਸੇ ਲੋਟ ਕੜੀ ਨਾਲ ਕੜੀ ਚੱਲਦੀ ਰਹੀ, ਇਹਨਾਂ ਤੋਂ ਸਮਾਂ ਬਹੁਤ ਇੱਕ ਘੰਟਿਆਂ ਦੇ ਹਿਸਾਬ ਨਾਲ ਦਿਨ ਦੇ ਖਤਮ ਹੋ ਰਿਹਾ। ਪਰ ਮੈਂ ਇਹੀ ਕਹਿਣਾ ਵੀ ਇਹ ਤੋਂ ਤੇਜ਼ੀ ਲਿਆਉਣ ਦੀ ਇਹਦੇ ਵਿੱਚ ਜ਼ਰੂਰ ਲੋੜ ਹੈ। ਇੱਕ ਸਪੈਸ਼ਲ ਜਿਹੜੇ ਨਸ਼ੇ ਤਸਕਰੀ ਫਸੇ ਨੇ, ਇਹ ਪੈਨਲ ਅੱਡ ਬਣਨਾ ਚਾਹੀਦਾ ਜੱਜਾਂ ਦਾ ਵੀ ਕਿ ਹੁਣ ਇਹਨੂੰ ਛੇਤੀ ਤੋਂ ਛੇਤੀ ਜੇ ਸਰਕਾਰ ਨੇ ਆਪਦੇ ਪੈਰ ਜਮਾਉਣੇ ਨੇ, ਇਹਨੂੰ ਟਾਈਮ ਬਹੁਤ ਥੋੜਾ ਰਹਿ ਗਿਆ। ਸਹੀ ਗੱਲ ਦੱਸਦੇ ਆ, ਜਿਵੇਂ ਵੀਰ ਜੀ ਕਹਿ ਰਹੇ ਤੇ, ਪਰ ਜ਼ਰੂਰ ਵੱਡੇ ਜਿਹੜੇ ਜਿਵੇਂ ਕਹੇ ਤੇ ਕਾਉਂ ਟੰਗ ਤਾਂ ਉਦੋਂ ਪਹਿਲੀਆਂ ਜੇ ਭਗਵੰਤ ਮਾਨ ਹੋਰੀਆਂ ਨੇ, ਜੇ ਕਾਉਂ ਟੰਗੇ ਜਾਣ ਕਿ ਨਹੀਂ, ਜਿਹੜੇ ਲੀਡਰ ਨੇ ਜਾਂ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ, ਉਹਨਾਂ ਨੂੰ ਟੰਗਿਆ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਭਗਵੰਤ ਮਾਨ ਦਾ ਜਿਵੇਂ ਪਟਵਾਰੀ ਕੈਰੋਂ ਨੇ ਟੰਗ ਤੇ ਜੇ ਐਂ ਟੰਗੇ ਜਾਣ ਕੌਂ ਮਾਰ ਕੇ, ਦੂਜੇ ਡਰਦੇ ਨਹੀਂ ਕੰਮ ਕਰਨਗੇ।
ਜੀ ਜੀ
ਪਰ ਜ਼ਰੂਰ ਕਰਿਆ ਜਿਹੜਾ ਕਰ ਰਹੇ ਨੇ ਵਧੀਆ, ਜੇ ਸਮਾਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰਨਗੇ ਤਾਂ ਜ਼ਰੂਰ ਇਹਨਾਂ ਨੂੰ ਉਸੇ ਲੋਕਾਂ ਦੇ ਨਜ਼ਰੀਏ ਨਾਲ ਜ਼ਰੂਰ ਸਰਕਾਰ ਨੂੰ ਦੇਖਣਗੇ। ਜੇ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਜਿਵੇਂ ਕਰਿਆ, ਪਰ ਇਹਨੂੰ ਜੜੋਂ ਪੱਟਣ ਦਾ ਨਹੀਂ ਹੁੰਦਾ ਖਤਮ, ਪਰ ਜਿਹੜੇ ਪੁਲਿਸ ਮੁਲਾਜ਼ਮ ਜ਼ਰੂਰ ਹੋਣਾ ਚਾਹੀਦਾ, ਕਾਲੀਆਂ ਭੇਡਾਂ ਜੇ ਨਿਕਲ ਜਾਣ ਵਿੱਚੋਂ ਚੰਗੀ ਗੱਲ ਆ।
ਜੀ ਜੀ ਜੀ। ਚਲੋ ਮਾਲਵਿੰਦਰ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ ਆਪਣੇ ਵਿਚਾਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਦਰਸ਼ਕ ਮਾਲਵਿੰਦਰ ਜੀ, ਉਸ ਤੋਂ ਪਹਿਲਾਂ ਸਾਡੇ ਪੱਤਰਕਾਰ ਸੀਗੇ ਸੰਜੀਵ ਸ਼ਰਮਾ ਜੀ ਖਰੜ ਤੋਂ। ਤੇ ਦੋਸਤੋ, ਜਿਹੜੇ ਕਿ ਭਗਵੰਤ ਮਾਨ ਦਾ ਇੱਕ ਨਵਾਂ ਐਕਸਪੈਕਟਰ ਤੇ ਆਇਆ ਕਿ ਜਲਦੀ ਬੁਲਡੋਜ਼ਰ ਚੱਲੇਗਾ ਅਮਨਦੀਪ ਕਾਂਸਟੇਬਲ, ਜਿਹੜੀ ਕਿ ਚਿੱਟੇ ਨਾਲ ਫੜੀ ਗਈ ਸੀ। ਹਾਲਾਂਕਿ ਉਹਦਾ ਦੂਜਾ ਦਿਨ ਦਾ ਰਿਮਾਂਡ ਖਤਮ ਹੋ ਰਿਹਾ ਹੈ। ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਜਿਹੜਾ ਵੀ ਅਧਿਕਾਰੀ ਇਹਦੇ ਵਿੱਚ ਆਏਗਾ ਉਹ ਸਭ ਟੰਗੇ ਜਾਣਗੇ, ਕੋਈ ਨਹੀਂ ਬਖਸ਼ਿਆ ਜਾਏਗਾ। ਤਾਂ ਦੋਸਤੋ, ਇਹ ਸੀ।